ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ Dr Harvinder Singh Bhatti. ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਕਿਵੇਂ ਵੇਖ ਰਹੇ ਹੋ ਚੋਣਾਂ ਦੇ ਇਸ ਤਿਉਹਾਰ ਨੂੰ? ਕਿਉਂਕਿ ਇਸ ਵਾਰ Election ਬੜੀ ਦਿਲਚਸਪ ਹੈ। ਹਾਲਾਂਕਿ ਪਹਿਲਾਂ ਲੋਕਾਂ ਦੀ ਐਡੀ ਦਿਲਚਸਪੀ ਹੁੰਦੀ ਨਹੀਂ ਸੀ, ਹੁਣ ਸੋਸ਼ਲ ਮੀਡੀਆ ਆ ਗਿਆ ਜਾਂ ਫਿਰ ਪੋਲੀਟਿਕਸ ਹੁਣ ਦਿਲਚਸਪ ਹੋ ਗਈ ਕਿ ਘਟਨਾਵਾਂ ਹੀ ਇਹੋ ਜਿਹੀਆਂ ਵਾਪਰਦੀਆਂ ਨੇ, ਲੋਕ ਦਿਲਚਸਪੀ ਲੈਣ ਲੱਗ ਪਏ। ਹੁਣ ਇੱਕ ਪਲ ਪਲ ਦੀ ਜਿਹੜੀ ਅਪਡੇਟ ਆ ਰਹੀ ਹੈ, ਉਹਦਾ ਬੜਾ ਇੰਪੈਕਟ ਹੈ ਲੋਕਾਂ ਦੇ ਮਨਾਂ ਦੇ ਉੱਪਰ। ਇਸ ਵਾਰ ਦੀ ਜਿਹੜੀ ਚੋਣ ਹੈ ਚੌਵੀ ਦੀ, ਇਹ ਦੱਸਿਓ ਕਿ ਹੋਰ ਚੋਣਾਂ ਦੇ ਨਾਲੋਂ ਵਿਭਿੰਨ ਕਿਵੇਂ ਹੈ? ਦੂਜਾ, ਕੁਛ ਕੁ ਨਾਮ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਨੂੰ ਉੱਥੇ ਭੇਜਿਆ ਗਿਆ ਸੰਗਰੂਰ, ਗਾਂਧੀ ਸਾਹਿਬ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੇ ਸੀ, ਹੁਣ Congress ਦੇ ਵੱਲੋਂ ਮੈਂਬਰ ਪਾਰਲੀਮੈਂਟ ਬਣਨ ਦੀ ਕੋਸ਼ਿਸ਼ ਦੌੜ ਦੇ ਵਿੱਚ ਹੈਗੇ ਨੇ। ਕੈਂਡੀਡੇਟ ਸਾਰੇ ਪਾਰਟੀਆਂ ਨੇ ਅਨਾਉਂਸ ਕਰਤੇ ਨੇ। Modi Modi ਸਾਹਿਬ ਜਿਹੜੇ ਕਦੇ ਪ੍ਰੈਸ ਕਾਨਫਰੰਸ ਨਹੀਂ ਕੀਤੀ ਜਿਨ੍ਹਾਂ ਨੇ, ਉਹ ਹੁਣ ਇੰਟਰਵਿਊਜ਼ ਦੇ ਰਹੇ ਨੇ, ਇੱਕੋ ਇੰਟਰਵਿਊ ਸਾਰੇ ਚੈਨਲਾਂ 'ਤੇ ਤੁਰ ਰਹੀ ਹੈ ਉਹ। ਅਤੇ ਕਈ ਆਮ ਆਦਮੀ ਪਾਰਟੀ ਦੇ, Congress ਦੇ, ਅਕਾਲੀਆਂ ਦੇ ਨਾਰਾਜ਼ ਵੀ ਹੋ ਰਹੇ ਨੇ। ਹਰਸਿਮਰਤ ਕੌਰ ਬਾਦਲ ਦੀ ਬਠਿੰਡਾ ਤੋਂ ਸੀਟ ਨਹੀਂ ਹੁਣ ਤੱਕ ਐਲਾਨੀ ਗਈ। ਢੀਂਡਸਾ ਸਾਹਿਬ ਆਏ ਸੀ, ਢੀਂਡਸਾ ਸਾਹਿਬ ਨਾਰਾਜ਼ ਹੋ ਗਏ, ਕਹਿੰਦੇ ਸਾਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਗਿਆ। ਯਾਨੀ ਕਿ ਬੜਾ ਕੁਛ ਵਾਪਰ ਰਿਹਾ। ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਡਾਕਟਰ ਸਾਹਿਬ ਜੀ?
ਭੰਗੂ ਸਾਹਿਬ, ਇਹ ਦੇਖੋ ਗੱਲ ਇਹ ਹੈ ਕਿ ਪਹਿਲੀ Election ਮੈਂ ਦੇਖ ਰਿਹਾ ਕਿ ਐਮਰਜੈਂਸੀ ਤੋਂ ਬਾਅਦ ਕਹਿ ਲਓ ਤੁਸੀਂ, ਮਤਲਬ ਪਾਰਲੀਮੈਂਟ ਦੀ ਪਹਿਲੀ Election ਹੈ ਜਿਹਨੂੰ ਵਿਧਾਨ ਸਭਾ ਵਰਗਾ ਮਤਲਬ ਰਿਸਪੌਂਸ ਮਿਲ ਰਿਹਾ।
ਜੀ।
ਨਹੀਂ ਤਾਂ ਆਮ ਤੌਰ 'ਤੇ ਜਿਹੜੇ ਲੋਕ ਨੇ ਨਾ, ਉਹ ਐਮ ਐਲ ਏਆਂ ਦੀ Election ਦੇ ਵਿੱਚ ਜ਼ਿਆਦਾ ਦਿਲਚਸਪੀ ਲੈਂਦੇ ਹੁੰਦੇ ਨੇ, ਐਮ ਪੀ ਦਾ ਤਾਂ ਐਵੇਂ ਹੀ ਕੋਈ ਦੂਰ ਜਿਹਾ ਜਿਵੇਂ ਡਿਸਟੈਂਟ ਜਿਹਾ ਹੁੰਦਾ, ਇੱਦਾਂ ਹੁੰਦਾ ਸੀ। ਉਹਦੇ 'ਚ ਇੱਕ ਵੱਡਾ ਰੀਜ਼ਨ ਮੈਂ ਸਮਝਦਾ ਵੀ ਇੱਕ ਤਾਂ ਚਲੋ ਬਹੁਤ ਜ਼ਿਆਦਾ ਚੇਂਜ ਦਾ ਸਮਾਂ, ਹਿੱਲ ਜੁਲ ਦਾ ਸਮਾਂ, ਮਤਲਬ ਇੱਕ ਜਿਹੜਾ ਸੋਸ਼ਲ ਮੀਡੀਆ ਆ ਗਿਆ ਇਹਦਾ ਵੀ ਬੜਾ ਵੱਡਾ ਰੋਲ ਹੈ ਕਿ ਪੰਜ ਮਿੰਟ ਦੇ ਵਿੱਚ ਕੋਈ ਬੰਦਾ, ਕੋਈ ਘਟਨਾ ਹੁੰਦੀ ਆ, ਰਿਸਪੌਂਸ ਆ ਜਾਂਦੇ ਨੇ, ਉਹਨਾਂ ਦੇ ਕਾਊਂਟਰ ਰਿਸਪੌਂਸ ਆ ਜਾਂਦੇ ਨੇ। ਪਹਿਲਾਂ ਅਖਬਾਰ ਰਾਤ ਨੂੰ ਛਪਦਾ ਸੀ, ਦੂਏ ਦਿਨ ਸਵੇਰੇ ਲੋਕ ਪੜ੍ਹਦੇ ਸੀ ਜਾਂ ਰੈਲੀਆਂ 'ਚ ਮਿਲਦੇ ਗਿਲਦੇ ਸੀ ਜਾਂ ਉਸ ਤਰੀਕੇ ਦੇ ਨਾਲ। ਮਤਲਬ ਇਹ ਜਿਹੜਾ ਇੱਕ ਇਨਫੋਰਮੇਸ਼ਨ ਟੈਕਨੋਲੋਜੀ ਦਾ ਰੈਵੋਲਿਊਸ਼ਨ ਆਇਆ, ਉਹਦਾ ਇੰਪੈਕਟ ਸਾਨੂੰ ਦਿਖ ਰਿਹਾ ਪੂਰਾ। ਮਤਲਬ ਕਿੰਨੇ ਸਾਰੇ ਚੈਨਲ, ਕਿੰਨੀਆਂ ਸਾਰੀਆਂ ਗੱਲਾਂ ਬਾਤਾਂ, ਕਿੰਨੀਆਂ ਬਹਿਸਾਂ। ਕੁਛ ਇਹ ਹੈ ਕਿ Punjab ਦੇ ਵਿੱਚ ਮਤਲਬ ਇੰਟਰਸਟਿੰਗ ਗੱਲ ਇਹ ਹੋ ਗਈ ਕਿ ਚਾਰ ਧਿਰਾਂ ਦਾ ਚੱਲ ਰਿਹਾ ਮੁਕਾਬਲਾ, ਚਾਰ ਦੀ ਵੀ ਬਜਾਏ ਮੈਂ ਤਾਂ ਕਹੂੰਗਾ ਪੰਜ ਧਿਰਾਂ ਨੇ, ਇੱਕ ਕਿਸਾਨਾਂ ਦੀ ਵੀ ਧਿਰ ਹੈ ਕਿ ਜਿਹੜੇ ਪ੍ਰੈਸ਼ਰ ਗਰੁੱਪ ਨੇ ਜਿਹੜੇ, ਇਸ ਤਰ੍ਹਾਂ ਕਦੇ ਨਹੀਂ ਸੀ ਹੋਇਆ ਕਿ ਕਿਸੇ ਖਾਸ ਪਾਰਟੀ ਨੂੰ, ਈਵਨ ਐਮਰਜੈਂਸੀ ਤੋਂ ਬਾਅਦ ਵੀ ਨਹੀਂ ਸੀ ਹੋਇਆ ਕਿ ਮਤਲਬ ਫੈਸਲਾ ਕਰ ਦੇਣ ਕੋਈ ਕੋਈ ਲੋਕ, ਕੋਈ ਸੈਕਸ਼ਨ ਮਤਲਬ ਸਮਾਜ ਦਾ ਕਿ ਇਹਨਾਂ ਨੂੰ ਵੜਨ ਹੀ ਨਹੀਂ ਦੇਣਾ।
ਜੀ।
ਮਤਲਬ ਆਪਣੇ ਆਪ ਦੇ ਵਿੱਚ ਬੜੀ ਵੱਡੀ ਮੈਂ ਸਮਝਦਾ ਡਿਵੈਲਪਮੈਂਟ ਹੈਗੀ ਹੈ ਵੀ ਇੱਕ। ਅੱਛਾ, ਪਾਰਟੀਆਂ ਦੀ ਹਾਲਤ ਇਹ ਹੈ ਵਿਚਾਰੀਆਂ ਦੀ ਕਿ ਉਹਨਾਂ ਕੋਲ ਵਿਨਿੰਗ ਕੈਂਡੀਡੇਟ ਨਹੀਂ ਹੈਗੇ। ਜਿਹਦੇ ਕੋਲ ਥੋੜ੍ਹਾ ਬਹੁਤ ਆਧਾਰ ਹੈ ਕਿਸੇ ਸ਼ਹਿਰ 'ਚ, ਪਿੰਡ 'ਚ, ਮੁਹੱਲੇ 'ਚ, ਪਾਰਟੀਆਂ ਵੀ ਉਹਨਾਂ ਦੇ ਮਗਰ ਤੁਰੀਆਂ ਫਿਰਦੀਆਂ ਨੇ। ਅੱਛਾ, ਉਹ ਵੀ ਆਪਣਾ ਆਪਣਾ ਮੁੱਲ ਪਵਾ ਕੇ ਜਿਸ ਤਰ੍ਹਾਂ ਮੇਲਾ ਲੱਗਿਆ ਹੁੰਦਾ ਇਸ ਤਰ੍ਹਾਂ ਮਤਲਬ ਚੱਲ ਰਿਹਾ ਕੰਮ ਕਿ ਜਿਹੜਾ ਵੱਧ ਰੇਟ ਦੇ ਦੂ ਉਹਦੇ ਕੋਲ ਚਲੇ ਜਾਵਾਂਗੇ। ਤੁਸੀਂ ਦੇਖੋ ਰਿੰਕੂ, ਅੰਗੁਰਾਲ, ਚੱਬੇਵਾਲ, ਜੀ ਪੀ, ਮਤਲਬ ਗਿਣਤੀ ਨਹੀਂ ਰਹੀ ਹੁਣ ਤਾਂ।
ਅੱਛਾ, ਸਾਰੀ ਦੀ ਸਾਰੀ ਡਿਫੈਕਸ਼ਨ ਇਸ ਲੈਵਲ ਤੇ ਹੋ ਗਈਆਂ ਨੇ ਕਿ ਹੁਣ ਕਾ- ਜਿੰਨੀ ਲੀਡਰਸ਼ਿਪ BJP ਦੀ ਹੈ Punjab 'ਚ, ਮਤਲਬ ਅਸੀਂ ਤਾਂ ਯੂਜ਼ ਟੂ ਹੋਏ ਹਾਂ ਉਹਨਾਂ ਨੂੰ ਕਾਂਗਰਸੀਆਂ ਦੇ ਤੌਰ ਤੇ ਦੇਖਣ ਦੇ ਲਈ। ਉਹ ਜਦੋਂ ਬੋਲਦੇ ਨੇ ਜਾਖੜ ਸਾਹਿਬ ਵੀ, ਕੈਪਟਨ ਸਾਹਿਬ ਵੀ, ਮਹਾਰਾਣੀ ਪ੍ਰਨੀਤ ਕੌਰ ਵੀ, ਉਹ ਐਂ ਲੱਗਦਾ ਹੀ ਨਹੀਂ ਵੀ ਇਹ ਮਤਲਬ ਤੁਸੀਂ ਹੁਣ ਪਟਿਆਲੇ ਦੀ ਕਲਾਸਿਕ ਐਗਜ਼ਾਮਪਲ ਹੈ ਕਿ ਰਾ- ਮਹਾਰਾਣੀ ਪ੍ਰਨੀਤ ਕੌਰ ਮਤਲਬ ਆਪਣੇ Congress ਵੱਲੋਂ ਖੜ੍ਹੇ, ਧਰਮਵੀਰ ਗਾਂਧੀ ਨੇ ਆਪ ਵੱਲੋਂ ਖੜ੍ਹ ਕੇ ਉਹਨਾਂ ਨੂੰ ਹਰਾਇਆ ਉਸ ਟਾਈਮ।
ਜੀ।
ਚਲੋ ਘੁੰਮ ਘੁਮਾ ਕੇ ਹੁਣ ਉਹਨਾਂ 'ਚ ਹੀ ਮੈਚ ਪੈ ਗਿਆ ਤੇ ਉਹ ਹੋਰ ਕਲੱਬ ਵੱਲੋਂ ਖੇਡ ਰਹੇ ਨੇ, ਹੋਰ ਕਲੱਬ ਵੱਲੋਂ ਖੇਡ ਰਹੇ ਨੇ, ਪਲੇਅਰ ਉਹੀ ਨੇ, ਮਤਲਬ ਉਹ Congress ਚਲੇ ਗਏ।
ਜੀ।
ਹੁਣ ਦੇਖੋ ਨਾ ਜਿਹੜੀ ਜਿਹੜੀ ਜਿਹਨੂੰ ਹਰਾਇਆ ਸੀ ਉਹਨਾਂ ਨੇ ਉਸ ਟਾਈਮ ਜਿਹੜੀ ਪਾਰਟੀ ਦੇ ਵਿੱਚ, ਤੇ ਉਹ ਅੱਗੇ ਗਾਹਾਂ BJP 'ਚ ਪਹੁੰਚੇ ਹੋਏ ਨੇ ਅੱਗੇ। ਸੋ ਇਸੇ ਤਰੀਕੇ ਦਾ ਬਹੁਤ ਹੀ ਦਿਲਚਸਪ ਮਤਲਬ ਇਹ ਬਣਿਆ ਹੋਇਆ ਹੈ ਕਿ ਜਿਵੇਂ ਬਿਲਕੁਲ ਜਿਸ ਤਰ੍ਹਾਂ ਮੈਂ ਇਹਨੂੰ ਕਹੂੰਗਾ ਵੀ ਇਹ ਪੋਲੀਟੀਕਲ ਟੂਰਨਾਮੈਂਟ ਹੈ, ਔਰ ਟੂਰਨਾਮੈਂਟ ਵੀ ਐਸਾ ਹੈ ਕਿ ਜਿਹਦੇ 'ਚ ਟੀਮਾਂ ਨਹੀਂ ਹਨ, ਜਿਹਦੇ 'ਚ ਪਲੇਅਰ ਨੇ, ਕਿ ਪਤਾ ਨਹੀਂ ਕਿਹੜਾ ਪਲੇਅਰ ਕਿਹੜੇ ਕਲੱਬ ਵੱਲੋਂ ਕਦ ਖੇਡਣ ਲੱਗ ਜਾਵੇ, ਜਾਂ ਖੇਡਦਾ ਹੋਇਆ ਵੀ ਕਦ ਪਾਲਾ ਬਦਲ ਲਵੇ, ਜਾਂ ਜਿੱਤ ਕੇ ਵੀ ਕਦ ਪਾਲਾ ਬਦਲ ਲਵੇ।
ਜੀ।
ਸੋ ਇੱਕ ਬਹੁਤ ਹੀ ਮਤਲਬ ਕੱਲ੍ਹ Modi ਸਾਹਿਬ ਦੀ ਇੰਟਰਵਿਊ ਵੀ ਸੁਣੀ, ਮਤਲਬ ਇੰਡੀਆ ਬਿਲਕੁਲ ਇੱਕ ਹਿਲ ਜੁਲ ਦੀ ਸਟੇਟ ਦੇ ਵਿੱਚ ਹੈਗਾ। ਪਰ ਮੈਨੂੰ ਇਹ ਲੱਗ ਰਿਹਾ ਵੀ ਰਿਜ਼ਲਟ ਜੇ ਕਿਤੇ ਮਸ਼ੀਨਾਂ ਦੀ ਦੁਰਵਰਤੋਂ ਨਾ ਹੋਵੇ ਤਾਂ ਰਿਜ਼ਲਟ ਬਹੁਤ ਅਨਪ੍ਰੈਡਿਕਟੇਬਲ ਹੋਣਗੇ, ਕਿਉਂਕਿ ਜਿਹੜਾ ਇੰਟਰਨਲੀ ਮਤਲਬ ਜਿਹੜਾ ਹਿਲਜੁਲ ਹੋ ਰਹੀ ਪਾਰਟੀਆਂ ਦੇ ਵਿਦਇਨ ਜਿਹੜੀ ਹਿਲਜੁਲ ਹੋ ਰਹੀ ਹੈ ਉਹ ਵੀ ਬੜਾ ਅੱਛਾ। ਫਿਰ ਸੈਕਸ਼ਨਸ ਦੇ ਵਿੱਚ ਬਹੁਤ ਹੈ, ਮਤਲਬ ਦੇਖੋ ਗੋਦੀ ਮੀਡੀਆ 'ਚ ਤਾਂ ਨਹੀਂ ਆਉਂਦੀਆਂ ਚੀਜ਼ਾਂ, ਜਿਵੇਂ ਰਾਜਪੂਤਾਂ ਦੇ ਇਕੱਠ ਹੋ ਰਹੇ ਨੇ, ਕਮਿਊਨਿਟੀ ਵਾਈਜ਼ ਮਤਲਬ ਫੈਸਲੇ ਹੋ ਰਹੇ ਨੇ, ਸਹੁੰਆਂ ਖਾਧੀਆਂ ਜਾ ਰਹੀਆਂ ਨੇ ਵੀ ਇਹਨੂੰ ਨਹੀਂ ਪਾਉਣੀ ਵੋਟ, ਹੱਕ 'ਚ ਨਹੀਂ ਕਿਸੇ ਦੇ ਬਾਹਲਾ ਹੋ ਰਿਹਾ, ਉਲਟ ਹੋ ਰਹੇ ਨੇ ਇਹ। ਸੋ ਇਹ ਮੈਂ ਸਮਝਦਾ ਕਿ ਰਿਜ਼ਲਟ ਬੜੇ ਹੈਰਾਨੀ ਵਾਲੇ ਹੋਣਗੇ। ਤੇ ਜਿਹੜੀ ਡਰ ਵਾਲੀ ਗੱਲ ਹੈ ਸਭ ਤੋਂ ਵੱਡੀ ਉਹ ਇਹ ਹੈ ਕਿ ਸਾਡਾ ਕਿਤੇ ਸਿਸਟਮ ਜਿਹੜਾ ਜਿੱਦਾਂ ਦਾ ਵੀ ਟੁੱਟਿਆ ਭੱਜਿਆ ਡੈਮੋਕ੍ਰੈਟਿਕ ਸਿਸਟਮ ਹੈ, ਕਿਤੇ ਇਹ ਕੋਲੈਪਸ ਹੀ ਨਾ ਕਰ ਜਾਵੇ, ਇਹਦੀ ਵੀ ਪੋਸੀਬਿਲਿਟੀ ਹੈਗੀ ਹੈ।
ਜੀ ਡਾਕਟਰ ਸਾਹਿਬ, ਜਿਵੇਂ Shiromani Akali Dal ਹੈ ਤੇ ਢੀਂਡਸਾ ਸਾਹਿਬ ਵਾਪਸ ਆ ਗਏ ਸੀ ਤੇ ਕਿਹਾ ਵੀ ਗਿਆ ਸੀ ਕਿ ਢੀਂਡਸਾ ਸਾਹਿਬ ਹੋਰਾਂ ਨੇ ਵੀ ਕਿਹਾ ਕਿ ਸੀਟ ਦੀ ਤਾਂ ਹਾਂ ਦੇਖੋ ਕਹਿੰਦੇ ਕਿ ਹੋਈ ਸੀਗੀ, ਪਰਮਿੰਦਰ ਲੜੂਗਾ, ਪਰ ਐਨ ਮੌਕੇ ਦੇ ਉੱਪਰ ਢੀਂਡਸਾ ਗਰੁੱਪ ਨੂੰ ਟਿਕਟ ਨਾ ਦੇਣੀ, ਨਾ ਕਿਸੇ ਹੋਰ ਨੇੜਲੇ ਬੰਦੇ ਨੂੰ, ਨਾ ਪਰਮਿੰਦਰ ਨੂੰ, ਨਾ ਵੱਡੇ ਢੀਂਡਸਾ ਸਾਹਿਬ ਨੂੰ ਲੜਾਏ ਜਾਣਾ। Shiromani Akali Dal ਬੇਸ਼ੱਕ ਠੀਕ ਹੈ, ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਪੀਏਸੀ ਹੈ, ਕਮੇਟੀ ਬਣੀ ਹੋਈ ਹੈ, ਸੰਗਠਨ ਇੱਕ, ਕੁਛ ਵੀ ਸੋਚ ਕੇ ਫੈਸਲਾ ਕੀਤਾ ਹੋਵੇ, ਪਰ ਲੋਕ ਕਹਿੰਦੇ ਨੇ ਕਿ ਇਹ ਚੰਗਾ ਨਹੀਂ ਕੀਤਾ ਢੀਂਡਸਾ ਗਰੁੱਪ ਦੇ ਨਾਲ, ਢੀਂਡਸਾ ਸਾਹਿਬ ਦੇ ਨਾਲ ਟਿਕਟ ਉਹਨਾਂ ਨੂੰ ਦੇ ਦੇਣੀ ਚਾਹੀਦੀ ਸੀ। ਇਸ ਚੀਜ਼ ਦੇ ਖਮਿਆਜੇ ਭੁਗਤਣੇ ਪੈਣਗੇ ਸੁਖਬੀਰ ਸਿੰਘ ਬਾਦਲ ਨੂੰ ਵੀ ਤੇ Shiromani Akali Dal ਨੂੰ ਵੀ। ਸੋ ਡਾਕਟਰ ਸਾਹਿਬ, ਕੀ ਲੱਗਦਾ ਕਿ ਹੋਣਾ ਚਾਹੀਦਾ ਸੀ ਇੱਦਾਂ?
ਦੇਖੋ ਮੇਰਾ ਖਿਆਲ ਪਤਾ ਕੀ ਹੈ ਭੰਗੂ ਸਾਹਿਬ, ਜਦੋਂ ਇਹ ਇਹ ਇੱਕ ਟਿਊਨ ਨਹੀਂ ਹੈ।
ਇਹ ਲੱਗਦਾ ਕਿ ਡਿਸੀਜਨ ਕਿਤੇ ਕਿਸੇ ਹੋਰ ਪੱਧਰ 'ਤੇ ਹੁੰਦੇ ਨੇ, ਜਿਹੜੇ ਕੁਛ ਡਿਸੀਜਨ ਬੜੇ ਸਿਆਣੇ ਹੁੰਦੇ ਨੇ, ਕੁਛ ਬੜੇ ਕਮਲੇ ਹੁੰਦੇ ਨੇ, ਇੱਕ ਬੰਦਾ ਨਹੀਂ ਇਵੇਂ ਕਰ ਸਕਦਾ ਹੁੰਦਾ। ਇਹਦਾ ਮਤਲਬ ਇਨਫਲੂਐਂਸਰ ਨੇ ਜਿਹੜੇ ਪਿੱਛੇ, ਜਿਹੜੇ ਸਾਨੂੰ ਨਜ਼ਰ ਨਹੀਂ ਆਉਂਦੇ। ਮਤਲਬ ਢੀਂਡਸਾ ਸਾਹਿਬ ਵਾਪਸ ਆਏ, ਘਰ ਵਾਪਸੀ ਹੋਈ, ਫਿਰ ਬੀਬੀ ਜਗੀਰ ਕੌਰ ਵਾਪਸ ਆਏ, ਘਰ ਵਾਪਸੀ ਹੋਈ, ਫਿਰ ਗਰਚਾ ਜੀ ਵਾਪਸ ਆਏ। ਅੱਛਾ, ਇਹ ਅੰਡਰਸਟੂਡ ਸੀਗਾ ਕਿ ਮਤਲਬ ਅੰਦਰੋਂ ਅੰਦਰੀ ਕਿਤੇ ਨਾ ਕਿਤੇ ਕੋਈ ਅੰਡਰਸਟੈਂਡਿੰਗ ਹੋਣ ਤੋਂ ਬਾਅਦ ਹੀ ਇਹ ਡਿਵੈਲਪਮੈਂਟਸ ਹੋਈਆਂ ਹੋਣਗੀਆਂ, ਵੈਸੇ ਤਾਂ ਹੁੰਦੀਆਂ ਨਹੀਂ।
ਜੀ।
ਜਦੋਂ ਸਾਰੇ ਆ ਗਏ, ਜਦੋਂ BJP ਨਾਲ ਗੱਲਬਾਤ ਚੱਲਣ ਲੱਗੀ, ਤਾਂ ਮਤਲਬ ਤਿੰਨ ਪਰਿਵਾਰ, ਆਪਣੇ ਚੰਦੂ ਮਾਜਰਾ ਜੀ ਦਾ ਤੇ ਆਪਣੇ ਰੱਖੜਾ ਸਾਹਿਬ ਦਾ ਤੇ ਮਲੂਕਾ ਸਾਹਿਬ ਦਾ ਤਾਂ ਖਾਸ ਕਰਕੇ, ਉਹ ਪਰਿਵਾਰ ਮਤਲਬ ਕਿਉਂਕਿ ਕਿਸਾਨਾਂ ਦਾ ਪ੍ਰੈਸ਼ਰ ਸੀ, ਉਹ ਚਾਹੁੰਦੇ ਸੀ BJP ਨਾਲ ਹੋ ਜਾਵੇ, ਉਹ BJP ਦੇ ਨਾਲ ਨਹੀਂ ਹੋ ਸਕਿਆ।
ਜੀ।
ਇੱਦਾਂ ਲੱਗਿਆ ਵੀ ਅੰਦਰੋਂ ਅੰਦਰ ਹੀ ਹੋ ਗਿਆ, ਉੱਪਰੋਂ ਨਹੀਂ ਹੋਇਆ ਸ਼ਾਇਦ। ਅੱਛਾ, ਹੁਣ ਜਿਸ ਤਰ੍ਹਾਂ ਦੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ, ਜਿਸ ਤਰ੍ਹਾਂ ਮਲੂਕਾ ਸਾਹਿਬ ਦੇ ਡਾਟਰ ਇਨ ਲਾਅ ਨੇ ਉਹ ਆ ਗਏ, ਅੱਛਾ ਐਂ ਲੱਗਦਾ ਸੀ ਵੀ ਸ਼ਾਇਦ ਇਹ ਹਰਸਿਮਰਤ ਨੂੰ ਜਿਤਾਉਣ ਦੇ ਲਈ ਕੋਈ ਕੋਈ ਵੀਕ ਕੈਂਡੀਡੇਟ ਖੜ੍ਹਾ ਕਰਨ ਦੀ ਪੋਲੀਟਿਕਸ ਹੋਵੇ। ਉਹ ਸਾਰੀਆਂ ਗਿਣਤੀਆਂ ਮਿਣਤੀਆਂ ਫੇਲ ਹੋ ਰਹੀਆਂ ਨੇ।
ਜੀ।
ਮਤਲਬ ਇਹ ਕਲੀਅਰ ਸੀ ਕਿ ਸੰਗਰੂਰ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਸੀ ਵੀ ਢੀਂਡਸਾ ਸਾਹਿਬ ਦੀ ਮਰਜ਼ੀ ਦਾ ਬੰਦਾ ਖੜ੍ਹਾ ਹੋਣਾ ਚਾਹੀਦਾ, ਹੋਣਾ ਵੀ ਚਾਹੀਦਾ ਸੀ, ਕੋਈ ਐਸੀ ਗੱਲ ਨਹੀਂ ਹੈ। ਉਹਦੇ 'ਚ ਮੈਨੂੰ ਐਂ ਲੱਗਦਾ ਵੀ ਜਿਹੜੇ ਉਹ ਫੈਸਲੇ ਪਹਿਲੇ ਹੋਏ ਉਹ ਤਾਂ ਕਿਸੇ ਹੋਰ ਲੈਵਲ 'ਤੇ ਹੋਏ। ਜਦੋਂ ਸੁਖਬੀਰ ਸਿੰਘ ਬਾਦਲ ਇਕੱਲਿਆਂ ਨੂੰ ਫੈਸਲਾ ਕਰਨ ਦਾ ਮੌਕਾ ਮਿਲਦਾ, ਉਹਨਾਂ ਦਾ ਸਟਾਈਲ ਉਹੀ ਜਿਹੜਾ ਮੈਨੇਜਰੀਅਲ ਸਟਾਈਲ ਹੈ ਨਾ, ਕਿ ਜਿਵੇਂ ਹੋਟਲ ਹੁੰਦਾ ਨਾ, ਪਾਰਟੀ ਨਹੀਂ ਹੁੰਦੀ ਵੀ ਇਹ ਬਹਿਰੇ ਨੂੰ ਇੱਥੇ ਲਾ ਦਿਓ, ਉਹਨੂੰ ਉੱਥੇ ਲਾ ਦਿਓ, ਉਹਨੂੰ ਪੁੱਛਣਾ ਵੀ ਨਹੀਂ।
ਜੀ।
Akali-Dal ਦਾ ਐਥੋਸ ਜਿਹੜਾ ਹੈ ਉਹ ਇਹ ਹੈ ਕਿ ਮਤਲਬ ਤੁਸੀਂ ਜਥੇਦਾਰੀ ਐਥੋਸ ਹੈਗਾ ਕਿ ਤੁਸੀਂ ਉਹਨਾਂ ਨੂੰ ਬਿਨਾਂ ਪੁੱਛੇ ਤੁਸੀਂ ਕਿਵੇਂ ਕਰ ਸਕਦੇ ਹੋ ਗੱਲਾਂ। ਇਹ ਠੀਕ ਹੈ ਕਿ ਉਹ ਹੰਭ ਕੇ ਹਾਰ ਕੇ ਸਾਰੇ ਬੰਦੇ ਆ ਵੀ ਗਏ, ਉਹਨਾਂ ਦੀ ਕੋਈ ਮਜਬੂਰੀ ਵੀ ਹੋਊਗੀ, ਪਰ ਤੁਸੀਂ ਇੱਦਾਂ ਥੋੜ੍ਹਾ ਕਰ ਸਕਦੇ ਹੋ। ਹੁਣ ਉਹ ਬੀਬੀ ਜਗੀਰ ਕੌਰ ਦਾ ਵੀ ਬਿਆਨ ਆ ਗਿਆ, ਮਤਲਬ ਜਿਹੜਾ ਉਹ ਮੈਨੇਜਰੀਅਲ ਸਟਾਈਲ ਹੈ ਨਾ ਤੇ ਜਥੇਦਾਰੀ ਸਟਾਈਲ ਹੈ, ਦੋ ਮਾਡਲ ਨੇ, ਉਹ ਉਹਨਾਂ ਦਾ ਭੇੜ ਹੈ ਅਸਲ ਦੇ ਵਿੱਚ। ਇਹਦੇ ਕਰਕੇ ਤੁਸੀਂ ਦੇਖੋਗੇ ਵੀ ਜਿਸ ਤਰ੍ਹਾਂ ਚੱਕ ਕੇ ਉਹ ਪਹਿਲਾਂ ਇੱਧਰੋਂ ਖੜ੍ਹਾ ਕਰ ਰਹੇ ਸੀ ਡਾਕਟਰ ਦਲਜੀਤ ਸਿੰਘ ਚੀਮਾ ਨੂੰ, ਫਿਰ ਉਹਨੂੰ ਚੱਕ ਕੇ ਉੱਥੇ ਮਾਰਿਆ। ਮਤਲਬ ਜਿਹੜਾ ਬੰਦਿਆਂ ਨੂੰ ਪੁੱਛਣਾ, ਮਤਲਬ ਉਹਨਾਂ ਨੂੰ ਉਨੀ ਕੁ ਤਵੱਜੋ ਦੇਣੀ, ਚਲੋ ਮੈਂ ਕਹਿੰਦਾ ਫੈਸਲਾ ਕੋਈ ਵੀ ਹੋ ਜਾਵੇ, ਉਹ ਚੀਜ਼ ਨਹੀਂ ਹੈ ਅਸਲ ਦੇ ਵਿੱਚ। ਔਰ ਉਹਦੇ ਕਰਕੇ ਹੈ ਕਿ ਪਾਰਟੀਆਂ ਨੇ ਜਿਹੜੀਆਂ ਬੇਸਿਕਲੀ ਉਹ ਕਾਰਪੋਰੇਸ਼ਨਾਂ ਦੀ ਤਰ੍ਹਾਂ ਚੱਲ ਰਹੀਆਂ ਨੇ, ਕਿ ਮਤਲਬ ਇਹ ਮੁਲਾਜ਼ਮ ਦੀ ਉੱਥੇ ਬਦਲੀ ਕਰ ਦਿਓ, ਉਹਦੀ ਇੱਥੇ ਕਰ ਦਿਓ। ਮਤਲਬ ਉਹਨਾਂ ਦੀ ਕੋਈ ਆਪਣੀ, ਜਿਵੇਂ ਬੰਦੇ ਨੂੰ ਇੱਕ ਉਹਦਾ ਇਮੋਸ਼ਨਲ ਬੌਂਡਿੰਗ ਹੁੰਦੀ ਹੈ ਕਿ ਮੇਰਾ ਮੇਰੀ ਪਾਰਟੀ ਹੈ, ਤੁਸੀਂ ਫੈਸਲਾ ਜੋ ਵੀ ਮਰਜ਼ੀ ਹੋਵੇ ਸਲਾਹ ਨਾਲ ਤਾਂ ਹੋਵੇ, ਉਹ ਚੀਜ਼ ਮਿਸਿੰਗ ਹੈ। ਔਰ ਉਹਦੇ ਉਹ ਠੀਕ ਹੈ ਬਿਲਕੁਲ ਤੁਹਾਡੀ ਗੱਲ, ਉਹ ਖਮਿਆਜ਼ਾ ਭੁਗਤਣਾ ਪਊਗਾ, ਕਿਉਂਕਿ ਇਸ ਤਰ੍ਹਾਂ ਕੋਈ ਵੀ ਪਾਰਟੀ ਨਹੀਂ ਚੱਲ ਸਕਦੀ ਹੁੰਦੀ। ਮਤਲਬ ਪੋਲੀਟੀਕਲ ਲੀਡਰਸ ਨੇ, ਛੋਟੇ ਹੋਣ ਵੱਡੇ ਹੋਣ, ਉਹਨਾਂ ਦੇ ਆਪਣੇ ਇੱਕ ਸਰਕਲ ਹੁੰਦੇ ਨੇ, ਉਹਨਾਂ ਦੀਆਂ ਈਗੋਜ਼ ਹੁੰਦੀਆਂ ਨੇ, ਉਹਨਾਂ ਨੂੰ ਤੁਸੀਂ ਉਹਨਾਂ ਨੇ ਅੱਗੇ ਗਾਹਾਂ ਸਮਝਾਉਣਾ ਹੁੰਦਾ, ਉਹਨਾਂ ਦੀ ਆਪਣੀ ਕਮਿਊਨੀਕੇਸ਼ਨ ਦੇ ਤਰੀਕੇ ਹੁੰਦੇ ਨੇ।
ਜੇ ਕੋਈ ਰੰਜਿਸ਼ ਲਈ ਫਿਰਦਾ, ਜਦ ਵੀ ਮੌਕਾ ਆਊਗਾ ਤਾਂ ਉਹ ਪਲਟਾ ਕੇ ਪਾਸੇ ਮਾਰੂਗਾ। ਪਰ ਇਹ ਮਾਡਲ ਆਇਆ ਬੇਸਿਕਲੀ ਅਸੈਂਸ਼ੀਅਲੀ ਆਮ ਆਦਮੀ ਪਾਰਟੀ ਤੋਂ ਹੈ।
ਜੀ।
ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਪੋਲੀਟੀਕਲ ਪਾਰਟੀ ਨਹੀਂ ਹੈ, ਉਹ ਇੱਕ ਕਾਰਪੋਰੇਸ਼ਨ ਹੈ, ਵਨ ਮੈਨ ਸ਼ੋਅ ਹੈ। ਉਹ ਜਿਹਨੂੰ ਮਰਜ਼ੀ ਅੰਦਰ, ਜਿਹਨੂੰ ਮਰਜ਼ੀ ਬਾਹਰ, ਜੋ ਮਰਜ਼ੀ ਕਰ ਦੇਣ। ਮਤਲਬ ਹੁਣ ਉਹ ਜੇਲ੍ਹ 'ਚ ਬੈਠੇ ਵੀ ਤੁਸੀਂ ਦੇਖੋ ਨਾ, ਅੱਜ ਉਹਨਾਂ ਨੇ ਅਨਾਉਂਸ ਕਰਿਆ ਕਿ ਜੀ ਸਟਾਰ ਕੰਪੇਨਰ Kejriwal ਸਾਹਿਬ ਹੋਣਗੇ ਨੰਬਰ ਵਨ ਤੇ। ਮੰਨ ਲਓ ਜੇਲ੍ਹ 'ਚ ਬੈਠਾ ਬੰਦਾ ਭਾਈ, ਉਹਨੂੰ ਰਿਲੀਫ ਨਹੀਂ ਮਿਲੀ ਹੋਈ। ਮਤਲਬ ਜਿਹੜਾ ਅੱਗੇ ਹੁੰਦਾ ਸੀ ਕਿ ਲੀਡਰ ਤੇ ਲੈਡ ਦੇ ਦਰਮਿਆਨ ਵਕਫਾ ਬੜਾ ਘੱਟ ਸੀ। ਮੈਨੂੰ ਕੋਈ ਬੰਦਾ ਦੱਸ ਰਿਹਾ ਸੀ ਵੀ ਜਥੇਦਾਰ ਨੂੰ ਤਾਂ ਤੁਸੀਂ ਕਰੇ ਹੀ ਕੁਛ ਨਹੀਂ ਸੀ ਸਕਦੇ, ਜਿੱਡਾ ਮਰਜ਼ੀ ਵੱਡਾ ਲੀਡਰ ਆਇਆ ਹੋਵੇ, ਜਥੇਦਾਰ ਆਪਣੇ ਆਪ 'ਚ ਜਥੇਦਾਰ ਹੁੰਦਾ ਸੀ। ਉਹ ਕਹਿੰਦੇ ਵੀ ਢੀਂਡਸਾ ਸਾਹਿਬ ਨੇ ਕਿਤੇ ਜਾਣਾ ਸੀਗਾ, ਤਾਂ ਉਹ ਕਿਸੇ ਨੇ ਕਿਹਾ ਵੀ ਤੁਹਾਨੂੰ ਤੁਸੀਂ ਜੀ ਆ ਫੋਨ ਕਰੋ ਇੱਕ ਫਲਾਣੇ ਨੂੰ। ਉਹ ਕਹਿੰਦੇ ਵੀ ਮੈਂ ਕੋਈ ਨਹੀਂ, ਮੈਂ ਰਾਹ 'ਚ ਕਰ ਦੂੰਗਾ। ਉਹ ਕਹਿੰਦੇ ਨਹੀਂ ਨਹੀਂ, ਉਹ ਕਹਿੰਦੇ ਜੀ ਕਾਰ 'ਚੋਂ ਚਾਬੀ ਕੱਢ ਲਈ ਉਹਨੇ ਬੰਦੇ ਨੇ, ਕਹਿੰਦਾ ਜੀ ਮੇਰੇ ਸਾਹਮਣੇ ਹੀ ਫੋਨ ਕਰੋ।
ਜੀ।
ਅੱਛਾ, ਹੁਣ ਜਿਹੜਾ ਵਰਕਰਾਂ ਦਾ ਇਹ ਕਲੇਮ ਸੀ ਲੀਡਰਾਂ ਦੇ ਉੱਪਰ, ਉਹ ਖਤਮ ਹੋ ਗਿਆ। ਮਤਲਬ ਜਿਵੇਂ ਆਪਣੇ ਸਾਹਮਣੇ ਹੀ ਆਹ ਇਕਾਨਵੇਂ ਬਾਨਵੇਂ ਇੱਕ ਤਾਂ ਚਲੋ ਚਲਿਆ ਹੀ ਗਿਆ, ਜਿਹੜੇ ਐਮ ਐਲ ਏ ਨੇ ਜੋ ਉਹਨਾਂ ਦੀ ਔਕਾਤ ਹੈ ਲੀਡਰਸ਼ਿਪ ਦੇ ਸਾਹਮਣੇ। Congress ਤੇ ਦੋਸ਼ ਕਿਸੇ ਟਾਈਮ ਲੱਗਦਾ ਹੁੰਦਾ ਸੀ ਵੀ ਹਾਈ ਕਮਾਂਡ ਦੇ ਸਾਹਮਣੇ ਇੱਦਾਂ, ਸਗੋਂ ਕਾਂਗਰਸੀ ਜ਼ਿਆਦਾ ਦਲੇਰ ਨੇ ਉਸ ਹਿਸਾਬ ਨਾਲ, ਉਹਨਾਂ 'ਚ ਜ਼ਿਆਦਾ ਸਪੇਸ ਤੇ ਡਾਈਸੈਂਟ ਹੈਗਾ ਜੇ।
ਜੀ ਡਾਕਟਰ ਸਾਹਿਬ ਦੇਖੋ, ਇੱਕ ਮਾਫੀ ਤੁਹਾਨੂੰ ਵਿੱਚ ਰੋਕ ਰਿਹਾ ਮੈਂ, ਬੜੀ ਮਹੱਤਵਪੂਰਨ ਗੱਲ ਹੈ।
ਜੀ।
Shiromani Akali Dal ਪੰਥਕ ਪਾਰਟੀ, ਕਿਸਾਨਾਂ ਮਜ਼ਦੂਰਾਂ ਦੀ ਪਾਰਟੀ, ਪਿੰਡਾਂ ਵਾਲੀ ਪਾਰਟੀ, ਤੇ ਮੋਰਚੇ ਉਦੋਂ ਲਾਉਂਦੇ ਸੀ ਜਦੋਂ ਫਸਲਾਂ ਦਾ ਕੰਮ ਨਿਬੜ ਜਾਂਦਾ ਸੀ ਕਿ ਹੁਣ ਯਾਰ ਝੋਨਾ ਲਾਤਾ, ਕਣਕ ਬੀਜਤੀ, ਹੁਣ ਇੰਨੇ ਕੁ ਚਿਰ ਵਿਹਲੇ ਹਾਂ, ਕੋਈ ਗੱਲ ਨਹੀਂ ਮੋਰਚਾ ਲਾ ਦਿਓ, ਜੇਲ੍ਹ ਕੱਟ ਲਾਂਗੇ ਹੁਣ ਆਪਾਂ।
ਹੂੰ।
ਹੁਣ ਅੱਜ Shiromani Akali Dal ਪਾਰਟੀ ਹੈ ਡਾਕਟਰ ਸਾਹਿਬ, ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ, ਮਤਲਬ ਤੁਸੀਂ ਉਹ ਬੰਦਾ ਤਾਂ ਛੱਡੋ ਜਿਹੜਾ ਪਾਰਟੀ ਦਾ ਕੋਈ ਮੈਂਬਰਸ਼ਿਪ ਨਹੀਂ ਜਿਹਦੇ ਕੋਲ ਹੈ, ਜੇ ਕੋਈ ਮੈਂਬਰ ਵੀ ਹੈ ਪਾਰਟੀ ਦਾ, ਪਿੰਡਾਂ ਦੇ ਨਾਲ ਜੁੜਿਆ ਹੋਇਆ ਬੰਦਾ, ਭਾਵੇਂ ਸ਼ਹਿਰਾਂ ਦੇ ਨਾਲ ਜੁੜਿਆ ਹੋਇਆ ਬੰਦਾ, ਉਹ ਬੰਦਾ ਵੀ ਆਪਣੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਾ ਕੇ ਮਿਲ ਨਹੀਂ ਸਕਦਾ।
ਹੂੰ। ਹੂੰ।
ਛੱਤੀ ਸੌ ਰੋਕਾਂ ਨੇ, ਫਿਰ ਵੀ ਰੋਕਾਂ ਤੋਂ ਬਾਅਦ ਮੁਲਾਕਾਤ ਹੋਊਗੀ ਜਾਂ ਨਹੀਂ ਹੋਊਗੀ? ਫਿਰ Shiromani Akali Dal ਕਿਵੇਂ ਸੋਚਦਾ ਕਿ ਅਸੀਂ ਕਾਮਯਾਬ ਹੋ ਜਾਂਗੇ? ਤੁਹਾਡਾ ਜਿਹੜੇ ਤੁਹਾਡੀ ਬਾਡੀ ਉੱਪਰ ਤੁਹਾਡੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਸ ਪੋਜੀਸ਼ਨ ਤੱਕ ਜਾਣ ਦੇ ਲਈ ਵਰਕਰ ਦੀਆਂ ਲੀਕਾਂ ਨਿਕਲ ਜਾਂਦੀਆਂ ਨੇ, ਪਰ ਮੁਲਾਕਾਤ ਨਹੀਂ ਆਪਣੇ ਪਾਰਟੀ ਪ੍ਰਧਾਨ ਦੇ ਨਾਲ ਹੁੰਦੀ। ਫਿਰ ਤਾਂ ਦੇਖੋ ਡਾਕਟਰ ਸਾਹਿਬ ਕਿੱਥੋਂ ਕਾਮਯਾਬ ਹੋ ਜਾਣਗੇ?
ਮੈਂ ਉਹੀ ਗੱਲ ਕਹਿ ਰਿਹਾ ਨਾ, ਇਹ ਬਿਲਕੁਲ ਉਹੀ ਮਾਡਲ ਹੈ ਨਾ, ਕਾਰਪੋਰੇਸ਼ਨ ਵਾਲਾ ਮਾਡਲ ਕਹਿ ਲਓ ਇਹਨੂੰ, ਤੁਸੀਂ ਹੋਟਲ ਵਾਲਾ ਕਹਿ ਲਓ, ਕਿਸੇ ਫਰਮ ਵਾਲਾ ਮਾਡਲ ਕਹਿ ਲਓ, ਕਿ ਮੁਲਾਜ਼ਮ ਨੇ ਉਹ, ਉਹਨਾਂ ਨਾਲ ਜਿਹੜਾ ਰਿਸ਼ਤਾ ਹੈ ਉਹ ਜਿਹੜਾ ਮਾਸ ਲੀਡਰ ਦਾ ਹੁੰਦਾ ਨਾ ਇੱਕ ਰਿਸ਼ਤਾ, ਕਿ ਉਹ ਕਿਸੇ ਦੇ ਸਾਈਕਲ ਦੇ ਕੈਰੀਅਰ ਤੇ ਬੈਠ ਕੇ ਵੀ ਚਲਿਆ ਜਾਊਗਾ। ਜਿਹੜਾ ਅਕਾਲੀਆਂ ਦਾ ਅਕਸਰ ਕਲਚਰ ਸੀਗਾ ਇਹ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਉੱਥੇ ਲੰਗਰ 'ਚ ਇਕੱਠੇ ਬੈਠ ਕੇ ਰੋਟੀ ਖਾ ਲੈਣੀ ਹੈ, ਉੱਥੇ ਹੀ ਗੱਲਾਂ ਕਰਦੇ ਕਰਦੇ। ਉਹ ਮੇਰੇ ਦੋਸਤ ਨੇ ਦਲਮੇਘ ਸਿੰਘ ਜਿਹੜੇ ਸੈਕਟਰੀ ਹੁੰਦੇ ਸੀ ਆਪਣੇ ਐਸ ਜੀ ਪੀ ਸੀ ਦੇ, ਉਹ ਕਿਤਾਬ ਲਿਖ ਰਹੇ ਨੇ ਯਾਦਾਂ ਆਪਣੀਆਂ, ਮਤਲਬ ਟੌਹੜਾ ਸਾਹਿਬ ਬਾਰੇ।
ਜੀ।
ਉਹ ਹੁਣ ਜਿਹੇ ਜਿਹੀਆਂ ਗੱਲਾਂ ਉਹ ਦੱਸਦੇ ਨੇ ਕਿ ਇਹ ਲੋਕ ਅਵਾਮੀ ਲੋਕ ਸੀਗੇ, ਅਵਾਮੀ ਲੀਡਰ ਸੀ, ਆਮ ਲੋਕਾਂ ਦੇ ਲੀਡਰ ਸੀ, ਵੀ ਕਿਸੇ ਦਾ ਕੁੜੀ ਦਾ ਰਿਸ਼ਤਾ ਹੋ ਗਿਆ, ਉਹ ਮੰਨ ਲਓ ਓਨ ਕਰ ਲੈਂਦੇ ਸੀ, ਸਾਰੇ ਦੁੱਖ ਸੁੱਖ ਉਸ ਵਰਕਰ ਦੇ, ਉਸ ਪਾਰਟੀ ਦੇ ਹੁੰਦੇ ਸੀ, ਹਰ ਲੀਡਰ ਦੇ ਹੁੰਦੇ ਸੀ। ਉਹ ਮਤਲਬ ਉਹਨਾਂ ਬਾਰੇ ਸੋਚਦੇ ਸੀ ਵੀ ਕਿੱਥੇ ਕਿਹਦੇ ਕਿਹੜਾ ਮੁੰਡਾ ਕਿਹਦਾ ਪੜ੍ਹ ਗਿਆ, ਉਹਨੂੰ ਕਿੱਥੇ ਲਵਾਉਣਾ, ਕੀ ਕਰਨਾ। ਉਹ ਉਹ ਚੀਜ਼ ਟੁੱਟ ਗਈ। ਅਸਲ 'ਚ ਰੀੜ੍ਹ ਦੀ ਹੱਡੀ ਉਹ ਸੀ।
ਹੋਇਆ ਇਹ ਕਿ ਯੂਥ ਨੂੰ ਇਹਨਾਂ ਨੇ ਮਤਲਬ ਉਸ ਤਰ੍ਹਾਂ ਦਾ ਕਰ ਲਿਆ ਅੱਗੇ, ਮਤਲਬ ਐਸ ਓ ਆਈ ਬਣ ਗਈ, ਯੂਥ ਬਣ ਗਿਆ, ਗਰੁੱਪ ਬਣ ਗਏ ਉੱਦਾਂ, ਫਿਰ ਆ ਸੋਸ਼ਲ ਮੀਡੀਆ ਆ ਗਿਆ, ਇਹਦੇ ਉੱਪਰ ਚੱਲ ਪਿਆ। ਪਰ ਇਹ ਮੈਨੇਜਰ ਤੇ ਜਿਹੜਾ ਮੋਲਡ ਹੈ ਉਹਦੇ ਚੋਂ ਨਹੀਂ ਨਿਕਲ ਸਕੇ, ਸਗੋਂ ਪਾਰਟੀ ਨੂੰ ਉੱਦਾਂ ਦੀ ਕਰ ਲਿਆ। ਅੱਛਾ, ਉਹਦੇ ਨਾਲ ਕੰਮ ਨਹੀਂ ਚੱਲੂਗਾ, ਕਿਉਂਕਿ ਅਜੇ ਵੀ ਅਸੀਂ ਲਾਰਜਲੀ ਰੂਰਲ ਸੁਸਾਇਟੀ ਹਾਂ, ਅਜੇ ਵੀ ਸਾਡੇ ਲੋਕ ਪੇਂਡੂ ਨੇ, ਅਜੇ ਵੀ ਉਹਨਾਂ ਦੇ ਐਟੀਚਿਊਡ ਨੇ ਜਿਹੜੇ ਉੱਦਾਂ ਦੇ ਹੀ ਨੇ। ਤੁਸੀਂ ਬੰਦੇ ਨੂੰ ਇੱਕ ਵਾਰ ਮਿਲ ਲਓ, ਜੱਫੀ ਪਾ ਲਓ, ਹੱਥ ਮਿਲਾ ਲਓ, ਸ਼ਾਬਾਸ਼ੇ ਦੇ ਦਿਓ, ਉਹ ਉਹਨੂੰ ਸਾਰਾ ਸਾਲ ਯਾਦ ਰਹਿੰਦੀ ਹੈ ਉਹ ਗੱਲ। ਅੱਛਾ, ਤੁਸੀਂ ਉੱਥੇ ਜਾਓ, ਤੁਹਾਡੇ ਦਸ ਹਾਂ ਤੁਹਾਡੇ ਦਸ ਗਾਰਡ ਤੁਹਾਨੂੰ ਰੋਕਦੇ ਹੋਣ, ਉਹ ਬੰਦਾ ਜ਼ਲੀਲ ਹੋ ਕੇ ਉੱਥੋਂ ਮੁੜਿਆ ਆਊਗਾ, ਉਹ ਮੁੜ ਕੇ ਮੂੰਹ ਨਹੀਂ ਕਰੂਗਾ ਉਸ ਪਾਸੇ ਨੂੰ।
ਅਹਿਮੀਅਤ ਭਾਲਦੇ ਨੇ ਲੋਕ।
ਸੋ ਇਹ ਇਹ ਚੀਜ਼ ਹੈ ਨਾ ਜਿਹੜੀ, ਅੱਛਾ ਇਹ ਸਾਡੇ ਲੋਕਾਂ ਦਾ ਵੀ ਮੈਂ ਸਮਝਦਾ ਕਿ ਸਾਡੇ ਲੋਕ ਨੇ ਜਿਹੜੇ, ਜਿਵੇਂ ਆਹ ਇੱਕ ਫੈਨ ਕਲਚਰ ਚੱਲ ਪਿਆ ਨਾ ਸੈਲਫੀਆਂ ਲੈਣ ਵਾਲਾ, ਅਸੀਂ ਇੰਪੋਰਟੈਂਸ ਬਹੁਤ ਜ਼ਿਆਦਾ ਦੇਣ ਲੱਗ ਗਏ ਸੈਲੀਬ੍ਰਿਟੀਜ਼ ਨੂੰ, ਲੀਡਰਸ ਨੂੰ। ਕਿ ਕਿਤੇ ਜਾਵੇ ਤਾਂ ਉਹਦੇ ਆਲੇ ਦੁਆਲੇ ਮਤਲਬ ਮਜਮਾ ਲੱਗ ਜਾਂਦਾ ਖਾਮਖਾ ਦਾ। ਪਹਿਲਾਂ ਇਹ ਗੱਲ ਨਹੀਂ ਸੀ। ਈਵਨ ਬਾਦਲ ਸਾਹਿਬ ਵੀ, ਟੌਹੜਾ ਸਾਹਿਬ ਵੀ ਜੇ ਆਉਂਦੇ ਸੀ, ਠੀਕ ਹੈ, ਕੋ- ਕੋਈ ਮੈਂ ਨਹੀਂ ਕਦੇ ਦੇਖਿਆ ਕਿ ਆਲੇ ਦੁਆਲੇ ਲੋਕ ਫੋਟੋਆਂ ਖਿਚਾਉਣ ਲਈ ਉਹਨਾਂ ਦੇ ਕਮਲੇ ਹੋਏ ਫਿਰਦੇ ਹੋਣ।
ਜੀ, ਗਲੈਮਰਾਈਜ਼ ਡਾਕਟਰ ਸਾਹਿਬ, ਗਲੈਮਰਾਈਜ਼ ਹੋ ਗਈ ਨਾ ਪੋਲਿਟਿਕਸ।
ਆਪਣੇ ਆਪ ਨੂੰ ਸਮ ਹਾਂ ਹਾਂ, ਗਲੈਮਰਾਈਜ਼ ਹੋ ਗਈ ਤੇ ਸੈਲੀਬ੍ਰਿਟੀ ਕਲਚਰ ਆ ਗਿਆ ਕਿ ਜਿਹੜਾ ਪੋਲੀਟੀਕਲ ਲੀਡਰ ਹੈ ਉਹ ਸੈਲੀਬ੍ਰਿਟੀ ਹੈ, ਉਹਦੇ ਨਾਅਰੇ ਲੱਗਣਗੇ, ਹਾਰ ਪੈਣਗੇ ਤੇ ਉਹਨੇ ਇੱਕ ਦਸ ਵੀਹ ਬੰਦੇ ਆਲੇ ਦੁਆਲੇ ਇਕੱਠੇ ਹੋਣਗੇ, ਉਹ ਚਾਹੇ ਬਾਊਂਸਰਸ ਹੋਣ ਚਾਹੇ ਵੈਸੇ ਉਹ ਅੱਧੀਆਂ ਬਾਹਾਂ ਵਾਲੇ ਝੱਗੇ ਪਾ ਕੇ ਆ ਜਾਣ। ਮਤਲਬ ਉਹ ਕਲਚਰ ਬਦਲ ਗਿਆ ਅਸਲ ਦੇ ਵਿੱਚ। ਅੱਛਾ, ਉਹ ਕਲਚਰ ਹੈ ਬੇਸਿਕਲੀ ਉਹ ਇੱਕ ਕਿਸਮ ਦਾ ਜਿਵੇਂ ਗੈਂਗ ਲੀਡਰ ਆਇਆ ਹੁੰਦਾ ਕੋਈ। ਸੋ ਇਹ ਚੀਜ਼ ਹੈ ਜਿਹੜੀ ਮੇਰਾ ਖਿਆਲ ਹੈ ਇਹ ਇੱਕ ਸਾਡੇ ਕਲਚਰਲ ਚੇਂਜ ਇਹ ਤੋਂ ਅੱਸੀ ਤੋਂ ਬਾਅਦ ਆਈ ਵੀ ਹੈ ਬੇਸਿਕਲੀ। ਉਹ 'ਚ ਗਾਉਣ ਵਾਲੇ ਸਿੰਗਰ ਹੋਰ ਬਹੁਤ ਸਾਰੇ ਵੱਡੇ ਵੱਡੇ। ਅੱਛਾ, ਸੋਸ਼ਲ ਮੀਡੀਆ ਆਉਣ ਦੇ ਨਾਲ ਉਹਨਾਂ ਨੂੰ ਜ਼ਿਆਦਾ ਹਾਈਲਾਈਟ ਕਰ ਦਿੱਤਾ ਗਿਆ ਬਹੁਤ। ਦੇਖੋ ਨਾ, ਸੋਸ਼ਲ ਮੀਡੀਆ 'ਚ ਤਾਂ ਪਾਗਲਪਣ ਬਹੁਤ ਕਿਸਮ ਦਾ, ਪਤਾ ਨਹੀਂ ਕਿਹੜੀ ਚੀਜ਼ ਨੂੰ ਇਹ ਹਾਈਲਾਈਟ ਕਰ ਦੇਣ।
ਜੀ।
ਨੀਟੂ ਸ਼ਟਰਾਂ ਵਾਲਾ ਹੀ ਮਤਲਬ ਆਪਣੇ ਆਪ 'ਚ ਇੱਕ ਮਤਲਬ ਪਾਰਟੀ ਬਣ ਗਿਆ, ਦੇਖੋ ਨਾ ਤੁਸੀਂ, ਮਤਲਬ ਸਾਡੇ ਸਾਹਮਣੇ ਹੈ ਇਹ। ਆ ਪਿਛਲੇ ਦਿਨ ਇੱਕ ਗੀਤ ਸੀ, ਪਤਾ ਨਹੀਂ ਉਹ ਪਤਾ ਨਹੀਂ ਕੀ ਉਹ, ਹਾਂ ਗੱਡੀਆਂ ਚਲਾਉਣ ਵਾਲਾ ਉਹ ਇੰਡੀਕਾ ਚਲਾ ਲੈਂਦੀ ਹੈ।
ਜੀ, ਸਾਗਰ ਦੀ ਵਹੁਟੀ।
ਮਤਲਬ ਤੁਸੀਂ ਦੇਖੋ ਨਾ ਇਹ ਇਹ ਇੱਕ, ਅੱਛਾ ਇਹਨੂੰ ਇਹਨੂੰ ਤੁਸੀਂ ਪੋਲੀਟਿਕਸ ਨਹੀਂ ਨਾ ਸਮਝ ਸਕਦੇ।
ਜੀ।
ਅੱਛਾ, ਇਹਦੇ ਚੋਂ ਹੀ ਡੇਰਾਵਾਦ ਆਇਆ ਕਿ ਜਿੱਥੇ ਪਾਪੂਲਰ ਨੇ, ਜਿੱਥੇ ਚਾਰ ਬੰਦੇ ਇਕੱਠੇ ਹੋ ਰਹੇ ਨੇ, ਜਿੱਥੇ ਭੀੜ ਹੋ ਰਹੀ, ਅਸੀਂ ਨਾ ਇੱਕ ਮਾਸ ਸੁਸਾਇਟੀ ਵੱਲ ਨੂੰ ਜਾ ਰਹੇ ਹਾਂ ਫਿਊਡਲ ਸੁਸਾਇਟੀ ਤੋਂ ਨਾ। ਦੇਖੋ ਜਿਹੜੀ ਫਿਊਡਲ ਸੁਸਾਇਟੀ, ਜਗੀਰੂ ਸੁਸਾਇਟੀ ਹੁੰਦੀ ਹੈ ਜਾਂ ਰਜਵਾੜਾ ਵਾਲੀ, ਉਹ 'ਚ ਇਹ ਹੈ ਕਿ ਜੇ ਰਜਵਾੜਾ ਜਿੰਨਾ ਮਰਜ਼ੀ ਜ਼ਾਲਮ ਹੋਵੇ, ਪਰ ਜਿਹੜੇ ਉਹਦੇ ਕਲਾਇੰਟ ਨੇ ਉਹਨਾਂ ਦਾ ਹਰ ਦੁੱਖ ਸੁੱਖ ਉਹਦਾ ਆਪਣਾ ਹੈ। ਹਨੇਰੇ ਸੁਨੇਰੇ ਦੁੱਖ ਸੁੱਖ 'ਚ ਉਹਦੇ ਕੋਲੇ ਜਾਣਾ, ਉਹਨੇ ਹੀ ਉਹਨਾਂ ਦਾ ਕਰਨਾ, ਔਰ ਉਹ ਕਰਦੇ ਵੀ ਸੀ। ਹੁਣ ਇਹ ਮਾਸ ਸੁਸਾਇਟੀ ਇੱਦਾਂ ਹੋ ਗਈ ਹੈ ਕਿ ਬੰਦੇ ਨੇ ਰੇਹੜੀ ਲਾਈ ਹੋਈ ਹੈ, ਤੁਹਾਨੂੰ ਵੇਚ ਰਿਹਾ ਗੁਬਾਰੇ, ਵੇਚ ਕੇ ਤੁਰ ਗਿਆ, ਚਾਹੇ ਦੂਜੇ ਦਿਨ ਹੀ ਫਟ ਜਾਣ, ਉਹ ਮੁੜ ਕੇ ਨਾ ਉਹਨੇ ਲੱਭਣਾ ਨਾ ਤੁਸੀਂ ਲੱਭਣਾ।
ਸੋ ਇਹ ਸੈਲੀਬ੍ਰਿਟੀ ਕਲਚਰ ਹੈ। ਅੱਛਾ, ਇਹ 'ਚ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਉਹ ਬਣ ਗਈਆਂ ਨੇ ਫਰਮਾਂ, ਕਿ ਜੀ ਮੁਲਾਜ਼ਮ ਨੇ ਤੇ ਇੱਕ ਬੌਸ ਹੈ, ਉਹ ਬੌਸ ਨੇ ਉੱਥੇ ਆਉਣਾ, ਉਹਨੇ ਹੁਕਮ ਕਰਨਾ, ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਬਦਲ ਦੇਵੇ, ਉਹਦੀ ਆਪਣੀ ਐਗਜ਼ਿਸਟੈਂਸ ਕੋਈ ਨਹੀਂ। ਸੋ ਇਹ ਇੱਕ ਨਵੀਂ ਚੇਂਜ ਅਸੀਂ ਦੇਖ ਰਹੇ ਹਾਂ ਔਰ ਉਹ ਇਲੈਕਸ਼ਨਾਂ 'ਚ ਵੀ ਸਾਨੂੰ ਦਿਖ ਰਹੀ ਹੈ। ਤੁਸੀਂ ਦੇਖੋ ਨਾ, ਹੁਣ ਕਾਡਰ ਜਿਹੜਾ ਹੈ, ਵਲੰਟੀਅਰਸ ਦੀ ਮੀਟਿੰਗ ਮਾਨ ਸਾਹਿਬ ਨੇ ਜਲੰਧਰ ਹੁਣ ਕਰੀ, ਇਹ ਪਤਾ ਨਹੀਂ ਵੀ ਉਹ ਵਲੰਟੀਅਰ ਰਿੰਕੂ ਸਾਹਿਬ ਦੇ ਨੇ ਕਿ ਅੰਗੁਰਾਲ ਸਾਹਿਬ ਦੇ ਨੇ, ਕੌਣ ਨੇ ਉਹ ਮਤਲਬ।
ਹੂੰ ਹੂੰ,
ਅੱਛਾ, ਰੈਲੀਆਂ ਨੇ ਜਿਹੜੀਆਂ ਮਤਲਬ ਬੱਸਾਂ ਭਰ ਕੇ ਆਪਾਂ ਨੂੰ ਪਤਾ ਕਿਵੇਂ ਜਾਂਦੀਆਂ ਨੇ, ਉਹ ਠੇਕੇ ਹੋ ਜਾਂਦੇ ਨੇ ਇਕੱਠ ਕਰਨ ਦੇ ਉਸ ਤਰੀਕੇ ਦੇ ਨਾਲ। ਸੋ ਇੱਕ ਇੱਕ ਨਵੀਂ ਅਸੀਂ ਉਹਦੇ ਮੋੜ ਦੇ ਉੱਪਰ ਖੜ੍ਹੇ ਹਾਂ ਚੇਂਜ ਦੇ। ਯਾਰ ਜੇ ਤਾਂ ਲੋਕ ਇਹਦੇ 'ਚ ਚੇਤਨ ਹੋ ਜਾਣਗੇ, ਸੰਭਲ ਜਾਣਗੇ, ਫਿਰ ਤਾਂ ਠੀਕ ਹੈ, ਨਹੀਂ ਤਾਂ ਇਹ ਖਿਲਾਰੇ ਵੱਲ ਨੂੰ ਜਾ ਰਿਹਾ ਯਾਰ। ਇਸ ਕਰਕੇ ਮੈਨੂੰ ਲੱਗਦਾ ਵੀ ਸਿਸਟਮ ਦੇਖਣ ਨੂੰ ਸਾਨੂੰ ਲੱਗ ਰਿਹਾ ਵੀ ਇਹ ਢਹਿ ਰਿਹਾ ਸਿਸਟਮ ਅਸਲ ਦੇ ਵਿੱਚ। ਜਿਸ ਤਰ੍ਹਾਂ ਉਹ ਬੰਦਾ ਹੁੰਦਾ ਨਾ, ਤੁਸੀਂ ਸੁਣਿਆ ਹੋਣਾ ਕਿ ਜਿਹੜੀ ਲਾਫਿੰਗ ਗੈਸ ਹੈ ਨਾ, ਲਾਫਿੰਗ ਗੈਸ ਕਿਸੇ ਨੂੰ ਸੁੰਘਾਓ ਤਾਂ ਉਹ ਬਹੁਤ ਹੱਸਦਾ, ਉਦੋਂ ਰੁਕਿਆ ਹੀ ਨਹੀਂ ਜਾਂਦਾ ਹੱਸੇ ਬਿਨਾਂ।
ਜੀ
ਪਰ ਉਹਦਾ ਜਿਹੜਾ ਐਕਚੁਅਲ ਇਫੈਕਟ ਹੈ ਬਾਡੀ ਦੇ ਉੱਪਰ, ਉਹ ਬੰਦਾ ਹੱਸ ਰਿਹਾ ਹੁੰਦਾ ਪਰ ਮਰ ਰਿਹਾ ਹੁੰਦਾ। ਮਤਲਬ ਲਾਫਿੰਗ ਗੈਸ ਹੈ ਜਿਹੜੀ, ਉਹ ਕਿਲਿੰਗ ਗੈਸ ਹੈ ਬੇਸਿਕਲੀ।
ਜੀ
ਮਤਲਬ ਉਹਨੂੰ ਜ਼ਿਆਦਾ ਦੇ ਦੋਗੇ ਤਾਂ ਉਹ ਹੱਸਦਾ ਹੱਸਦਾ ਮਰ ਜਾਊਗਾ ਉਹ। ਇਹ ਸਾਡਾ ਸਿਸਟਮ ਸਾਡੇ ਸਾਹਮਣੇ ਇੱਦਾਂ ਪ੍ਰਗਟ ਹੋ ਰਿਹਾ ਕਿ ਦੇਖਣ ਨੂੰ ਤਾਂ ਬਹੁਤ ਵੱਡਾ ਕੁਛ ਹਿੱਲ ਜੁਲ, ਬੜਾ ਕੁਛ ਰੈਵੋਲੂਸ਼ਨ, ਕਿਸਾਨ ਹੋਰ ਲੱਗ ਰਿਹਾ, ਪਰ ਸਿਸਟਮ ਢਹਿ ਰਿਹਾ, ਕਿਰਦਾਰ ਢਹਿ ਰਹੇ ਨੇ, ਮਤਲਬ ਬੰਦਿਆਂ ਦਾ ਭਰੋਸਾ ਇੱਕ ਦੂਜੇ ਤੋਂ ਢਹਿ ਰਿਹਾ, ਮਤਲਬ ਜਿਹੜੀ ਇਨਸਾਨੀਅਤ ਹੈ ਉਹਦਾ ਤੱਤ ਘਟ ਰਿਹਾ ਅਸਲ ਦੇ ਵਿੱਚ। ਸੋ ਇਹ ਇਹ ਚੀਜ਼ ਸਾਨੂੰ ਮਤਲਬ ਇਸੇ ਕਰਕੇ ਮਤਲਬ ਕਿਸੇ ਨੂੰ ਭਰੋਸਾ ਨਹੀਂ, ਪਾਰਟੀਆਂ ਵਾਲਿਆਂ ਨੂੰ ਵਰਕਰਾਂ 'ਤੇ ਭਰੋਸਾ ਨਹੀਂ, ਵਰਕਰਾਂ ਨੂੰ ਲੀਡਰਾਂ 'ਤੇ ਭਰੋਸਾ ਨਹੀਂ, ਮਤਲਬ ਕੋਈ ਇੱਧਰ ਚਲਿਆ ਗਿਆ, ਕੋਈ ਉੱਧਰ ਚਲਿਆ ਗਿਆ। ਅੱਛਾ, ਵੱਡੇ ਵੱਡੇ ਜਿਹੜੇ ਸਾਡੇ ਸਾਹਮਣੇ ਬਣੇ ਹੋਏ ਸੀਗੇ, ਜਿਨ੍ਹਾਂ ਦੀ ਸਾਰੀ ਸਾਰੀ ਉਮਰ ਪੰਜਾਹ ਪੰਜਾਹ ਸਾਲ ਦੇ, ਬਹੁਤ ਸਾਰੇ ਲੀਡਰਾਂ ਨੂੰ ਆਪਾਂ ਜਾਣਦੇ ਹਾਂ, ਉਹਨਾਂ ਦੀ ਦਸ਼ਾ ਇਹ ਹੈ ਵੀ ਉਹ ਜਮੂਰੇ ਬਣੇ ਹੋਏ ਨੇ। ਪਹਿਲਾਂ ਇੱਕ ਪਾਰਟੀ ਲਈ ਨੱਚ ਰਹੇ ਨੇ, ਫਿਰ ਦੂਜੀ ਲਈ ਨੱਚ ਰਹੇ ਨੇ, ਉਨੇ ਜੋਸ਼ ਖਰੋਸ਼ ਦੇ ਨਾਲ। ਮਤਲਬ ਆਈਡੀਓਲੋਜੀ ਦੇਖੋ, ਤਿੰਨ ਚੀਜ਼ਾਂ ਆਮ ਤੌਰ 'ਤੇ ਅਸੀਂ ਪੋਲੀਟੀਕਲ ਸਾਇੰਸ ਦੇ ਵਿੱਚ ਮਤਲਬ ਜਾਂ ਪੋਲੀਟੀਕਲ ਸੋਸ਼ੀਓਲੋਜੀ ਅਸੀਂ ਕਹਿੰਦੇ ਹਾਂ ਕਿ ਤਿੰਨ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਨੂੰ ਜੋੜਦੀਆਂ ਨੇ, ਜਿਨ੍ਹਾਂ ਕਰਕੇ ਕੋਈ ਕਿਸੇ ਦਾ ਹੁਕਮ ਮੰਨਦਾ। ਪਹਿਲੀ ਚੀਜ਼ ਹੁੰਦੀ ਹੈ ਡਰ, ਕਿ ਉਹਦੇ ਕੋਲ ਸ਼ਕਤੀ ਹੈ, ਤੁਸੀਂ ਸ਼ਕਤੀਹੀਣ ਹੋ, ਇਸ ਕਰਕੇ ਉਹ ਤੁਹਾਨੂੰ ਸਜ਼ਾ ਦੇ ਸਕਦਾ ਜਾਂ ਬੈਨੀਫਿਟ ਦੇ ਸਕਦਾ। ਦੂਜੀ ਚੀਜ਼ ਹੁੰਦੀ ਹੈ ਇੰਟਰਸਟ, ਕਿ ਤੁਹਾਡੇ ਕੋਈ ਹਿੱਤ ਨੇ ਉਹ ਪੂਰੇ ਕਰ ਸਕਦਾ ਜਾਂ ਪੂਰੇ ਹੋਣ ਤੋਂ ਰੋਕ ਸਕਦਾ। ਤੀਜੀ ਚੀਜ਼ ਹੁੰਦੀ ਹੈ ਤੁਹਾਡਾ ਕੰਸੈਂਸਸ, ਵੈਲਿਊ ਕੰਸੈਂਸਸ, ਵਿਚਾਰਧਾਰਾ, ਕਿ ਤੁਹਾਡੇ ਵਿਚਾਰ ਰਲਦੇ ਨੇ। ਜਿਸ ਤਰ੍ਹਾਂ ਰੈਵੋਲੂਸ਼ਨਰੀਜ਼ ਦੇ, ਭਗਤ ਸਿੰਘ ਹੋਰਾਂ ਦੇ, ਗਾਂਧੀ ਦੇ, ਕਿ ਭਾਈ ਇਹ ਇਹਦੇ ਇਹ ਸਾਡੇ ਵਿਚਾਰਾਂ ਦਾ ਮੁਜੱਸਮਾ ਹੈ, ਅਸੀਂ ਇਹਦੇ ਪਿੱਛੇ ਹਾਂ। Akali-Dal ਦਾ ਜਿਹੜਾ ਕਿਰਦਾਰ ਸੀ ਉਹ ਇਹ ਵਿਚਾਰਾਂ 'ਤੇ ਸੀ ਕਿ ਸਿੱਖੀ ਦੇ ਅਸੂਲ ਜਿੱਦਾਂ ਦੇ ਮਰਜ਼ੀ, ਚੰਗੇ ਮਾੜੇ, ਜਿਹਨੂੰ ਮਰਜ਼ੀ ਜੋ ਲੱਗਦੇ ਹੋਣ, ਜਿਹੜੇ ਸਿੱਖ ਅਸੂਲ ਇਹਦਾ ਆਧਾਰ ਸੀਗੇ ਕਿ ਬੈਠਣਾ ਹੈ, ਲੰਗਰ ਛਕਣਾ ਹੈ, ਇਕੱਠੇ ਗੱਲ ਕਰਨੀ ਹੈ, ਅਰਦਾਸ ਕਰਨੀ ਹੈ, ਜੋ ਹੁਕਮਨਾਮਾ ਆ ਗਿਆ ਉਹਦੇ ਹਿਸਾਬ ਨਾਲ ਚੱਲਣਾ ਹੈ, ਇੱਕ ਦੂਜੇ ਨੂੰ ਭਰਾ ਸਮਝਣਾ, ਬ੍ਰਦਰਹੁੱਡ ਸੀਗੀ। ਉਹ ਚੀਜ਼ ਟੁੱਟ ਗਈ ਅਸਲ ਦੇ ਵਿੱਚ।
ਪਰ ਉਹ ਮਤਲਬ ਉਹ ਸਭ ਤੋਂ ਵੱਡੀ ਸੱਟ ਉਹਨੂੰ ਮਾਰੀ ਹੈ ਪਾਰਟੀ ਸਟਰਕਚਰ ਦੇ ਤੌਰ ਤੇ ਆਮ ਆਦਮੀ ਪਾਰਟੀ ਨੇ, ਕਿ ਜਿਹੜੇ ਲੀਡਰ ਸੀ ਉਹ ਖਾਸ ਬਣ ਗਏ, ਬਾਕੀ ਸਾਰੇ ਆਮ ਤੋਂ ਵੀ ਥੱਲੇ ਹੋ ਗਏ। ਉਹੀ ਅਸਰ ਦੂਜੀਆਂ ਪਾਰਟੀਆਂ ਤੇ ਹੋਇਆ ਹੁਣ। ਸਿਰਫ ਅਜੇ ਇਹਦੇ ਚੋਂ ਮੈਂ ਸਮਝਦਾ Congress ਤੇ ਨਹੀਂ ਹੋਇਆ। Punjab ਦੇ ਵਿੱਚ ਕਾਂਗਰਸੀ ਅਜੇ ਵੀ ਚਾਹੇ ਆਪਸ ਵਿੱਚ ਲੜ ਰਹੇ ਨੇ, ਭਿੜ ਰਹੇ ਨੇ, ਜੋ ਮਰਜ਼ੀ ਹੈ, ਪਰ ਉਹਨਾਂ 'ਚ ਇਨਰ ਪਾਰਟੀ ਡਿਸਆਰਡਰ ਵੀ ਹੈ, ਡੈਮੋਕ੍ਰੇਸੀ ਵੀ ਅਜੇ ਹੈਗੀ ਹੈ, ਉਹ ਕਹਿ ਸਕਦੇ ਨੇ। ਬਾਕੀ ਪਾਰਟੀਆਂ ਤਾਂ ਇਹ ਲੀਡਰ ਦੇ ਸਾਹਮਣੇ ਕਿਸੇ ਦੀ ਔਕਾਤ ਨਹੀਂ ਕੋਈ ਖੜੇ ਹੋਣ ਦੀ ਜਾਂ ਬੋਲਣ ਦੀ, ਜਿਹੜਾ ਬੋਲੂ ਬਾਹਰ ਜਾਊਗਾ ਉਹ ਬਸ।
ਜੀ ਬਿਲਕੁਲ ਬਿਲਕੁਲ। ਸੋ ਜੀ
ਸੋ ਇਹ ਦਸ਼ਾ ਹੈ। ਪਰ ਇਹਦਾ ਇਹਦੇ ਰਿਜ਼ਲਟ ਬੜੇ ਇੰਟਰਸਟਿੰਗ ਹੋਣਗੇ ਇਸ ਵਾਰੀ। ਅੱਛਾ, Congress ਦਾ ਇੱਕ ਥੋੜ੍ਹਾ ਜਿਹਾ ਅਪਰ ਐਜ ਇਹ ਲੱਗ ਰਿਹਾ ਵੀ ਉਹ ਕੈਂਡੀਡੇਟ ਥੋੜ੍ਹੇ ਜਿਹੇ ਬੈਟਰ ਲੱਭ ਕੇ ਵਿਨਿੰਗ ਪੁਆਇੰਟ ਆਫ ਨਾਲ ਕਰ ਰਹੇ ਨੇ। ਦੂਜਾ ਇਹ ਕਿ ਜਿਹੜੀ ਐਂਟੀ ਇਨਕੰਬੈਂਸੀ ਹੈ ਇੰਡੀਆ ਲੈਵਲ ਤੇ ਵੀ Modi ਸਾਹਿਬ ਨੂੰ ਇੰਟਰਵਿਊ ਦੇਣੀ ਪਈ ਹੈ, ਤੋਂ ਦਿਖ ਰਿਹਾ ਕਿ ਢਾਂਚਾ ਹਿੱਲਿਆ ਹੋਇਆ ਹੈ। ਤੇ ਆਮ ਆਦਮੀ ਪਾਰਟੀ ਦੇ ਵਿਚਾਰੇ ਵੈਸੇ ਹੀ ਖੇਡਣੇ ਖਿੜ ਗਏ ਨੇ ਇਹਨਾਂ ਦੇ ਤਾਂ, ਸੁਪਰੀਮੋ ਸਾਹਿਬ ਅੰਦਰ ਬੈਠੇ ਨੇ ਤੇ ਮਾਨ ਸਾਹਿਬ ਵਿਚਾਰੇ ਮਤਲਬ ਟਵੀਟ ਕਰ ਦਿੰਦੇ ਨੇ ਕੋਈ, ਮਤਲਬ ਉਹਨਾਂ ਨੂੰ ਕਿਤੇ ਡਾਇਰ ਦੀ ਯਾਦ ਆ ਜਾਂਦੀ ਹੈ ਕਦੇ ਕੁਛ, ਮਤਲਬ ਲੋਕਾਂ ਦੇ ਔਰਤਾਂ ਦੇ ਕੱਪੜੇ ਉਤਰੇ ਹੋਏ ਨਹੀਂ ਦਿਖਦੇ Punjab ਦੇ ਵਿੱਚ, ਮਤਲਬ ਹੋਰ ਹੀ ਕੁਛ ਗੀਤ ਗਾਉਣ ਲੱਗ ਜਾਂਦੇ ਨੇ ਕਿਤੇ ਨਾ ਕਿਤੇ। ਸੋ ਉਹ ਚੀਜ਼ ਦਾ ਅਸਰ ਹੋਊਗਾ ਇਲੈਕਸ਼ਨਾਂ ਦੇ ਵਿੱਚ, ਤੁਸੀਂ ਦੇਖਿਓ।
ਹੂੰ ਜੀ। ਅੱਜ ਗੁਜਰਾਤ ਦੇ ਵਿੱਚ ਸੀ ਮੁੱਖ ਮੰਤਰੀ ਸਾਹਿਬ, ਭਾਵੁਕ ਹੋ ਗਏ ਸੀ।
ਅੱਛਾ, ਉਹ ਜ਼ਿਆਦਾ ਭਾਵੁਕ ਹੋਣ ਲੱਗ ਗਏ।
ਜੀ
ਕੱਲ੍ਹ ਪਰਸੋਂ ਉੱਥੇ ਵੀ ਰੋ ਪਏ ਸੀ ਕਹਿੰਦੇ ਉਹਨੂੰ Kejriwal ਨੂੰ ਮਿਲ ਕੇ।
ਜੀ।
ਮੇਰਾ ਖਿਆਲ ਉਹ ਭਾਵੁਕ ਨਹੀਂ ਹੁੰਦੇ ਅਸਲ ਦੇ ਵਿੱਚ, ਕਿਉਂਕਿ ਡਰਾਮੇ ਦੇ ਵਿੱਚੋਂ ਆਏ ਨੇ, ਉਹ ਮਿਸ ਕਰ ਰਹੇ ਨੇ ਆਪਣਾ ਜਿਹੜਾ ਕਿੱਤਾ ਹੈ ਨਾ, ਵੀ ਕਿਤੇ ਰੋ ਪਏ ਕਿਤੇ ਹੱਸ ਪਏ, ਮਤਲਬ ਪਬਲਿਕ ਨੂੰ ਦੇਖ ਕੇ ਰਝਾਉਣਾ ਕਿਵੇਂ ਹੈ ਪਬਲਿਕ ਨੂੰ, ਇਹ ਉਹਨਾਂ ਦਾ ਮੇਨ ਮਕਸਦ ਹੁੰਦਾ ਹੈ। ਪਰ ਚਲੋ ਠੀਕ ਹੈ, ਪਰ ਉਹ ਪੋਲੀਟਿਕਸ ਦੇ ਵਿੱਚ ਮੇਰਾ ਖਿਆਲ ਹੈ ਬਹੁਤ ਮਤਲਬ ਅੱਛਾ ਨਹੀਂ ਰਹਿੰਦਾ ਵਾਰ-ਵਾਰ ਜੇ ਇੱਦਾਂ ਹੋਣ ਲੱਗ ਜਾਵੇ। ਉਹ ਨਿਤੀਸ਼ ਕੁਮਾਰ ਦਾ ਵੀ ਅੱਜ ਕੱਲ੍ਹ ਇਹੀ ਹਾਲ ਹੈ, ਉਹ ਕਹਿੰਦੇ ਵੀ ਮਤਲਬ ਉਹ ਵੀ ਕੁਝ ਹੋਰ ਹੀ ਬੋਲ ਬਾਲ ਜਾਂਦਾ। ਕੁਛ ਸਿਆਸਤਦਾਨਾਂ ਨੂੰ ਮਤਲਬ ਇੱਦਾਂ ਦਾ ਹੀ ਹਾਲ ਹੀ ਹੈ।
ਹੂੰ ਜੀ। Congress ਦਾ ਡਾਕਟਰ ਸਾਹਿਬ ਇਹ ਹੈਗਾ ਕਿ Congress, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, Congress ਬੜੇ ਸੋਚ ਸਮਝ ਕੇ ਆਪਣੇ ਕੈਂਡੀਡੇਟ ਅਨਾਉਂਸ ਕਰ ਰਹੇ ਨੇ ਉਹ, ਕਿ ਜਿਵੇਂ ਦੇਖੋ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਲੜਾਤਾ ਉਹਨਾਂ ਨੂੰ
ਹੂੰ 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 ਈਵਨ ਚਰਨਜੀਤ ਚੰਨੀ।
ਜੀ, ਯਾਨੀ ਚੰਨੀ ਜਲੰਧਰ, ਵੋਟ ਬੈਂਕ ਹੈਗਾ ਉੱਥੇ ਜਲੰਧਰ ਦੇ ਵਿੱਚ।
ਹੂੰ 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 ਹੂੰ
ਹਾਲਾਂਕਿ ਬਠਿੰਡੇ ਦਾ ਹੁਣ ਤੱਕ ਸਮੀਕਰਨ ਜਾਂ ਬਠਿੰਡੇ ਦੀ ਕੈਲਕੂਲੇਸ਼ਨ ਕੀ ਹੈ, ਜੀਤ ਮਹਿੰਦਰ ਸਿੱਧੂ ਨੂੰ ਲੜਾਇਆ, ਉਹ ਗੱਲ ਤਾਂ ਨਹੀਂ ਸਮਝ ਦੇ ਵਿੱਚ ਆਈ, ਕਿਉਂਕਿ ਬਠਿੰਡਾ ਹਾਲਾਂਕਿ ਰਾਜਾ ਵੜਿੰਗ ਸਾਹਿਬ ਦਾ ਵੀ ਚਰਚਾ ਹੈਗਾ ਕਿ ਹੋ ਸਕਦਾ ਉਹਨਾਂ ਨੂੰ ਵੀ ਐਡਜਸਟ ਕੀਤਾ ਜਾਵੇ ਉਮੀਦਵਾਰੀ ਲਈ, ਪਰ ਜਦੋਂ ਉੱਨੀ ਦੇ ਵਿੱਚ ਰਾਜਾ ਵੜਿੰਗ ਹਾਰੇ, ਹਾਲਾਂਕਿ ਰਾਜਾ ਵੜਿੰਗ ਇਹ ਗੱਲ ਵੀ ਕਹਿੰਦੇ ਰਹੇ ਕਿ ਸਾਨੂੰ ਆਪਣੇ ਨੇ ਹਰਾਤਾ ਤੇ ਮਨਪ੍ਰੀਤ ਸਾਹਿਬ ਉੱਧਰ ਭੁਗਤ ਗਏ।
ਹੂੰ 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 ਹੂੰ
ਉਦੋਂ ਵੀਹ ਹਜ਼ਾਰ ਵੋਟ ਦਾ ਫਰਕ ਸੀ ਹਰਸਿਮਰਤ ਦੇ ਨਾਲੋਂ, ਤੇ ਵੱਡੀਆਂ ਤਾਕਤਾਂ ਉੱਧਰ ਦੋਨੋਂ ਪਾਸੇ ਚਲੋ ਸਪੋਰਟ ਕਰ ਰਹੀਆਂ ਸੀ।
ਹੂੰ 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 ਹੂੰ।
ਜੇ ਅੰਮ੍ਰਿਤਾ ਵੜਿੰਗ ਨੂੰ ਲੜਾਇਆ ਜਾਂਦਾ ਡਾਕਟਰ ਸਾਹਿਬ ਉੱਥੇ, ਜਾਂ ਰਾਜਾ ਵੜਿੰਗ ਨੂੰ ਖੁਦ ਉੱਥੇ ਲੜਾਇਆ ਜਾਂਦਾ, ਤਾਂ ਹੋ ਸਕਦਾ ਸਮੀਕਰਨ ਹੋਰ ਹੁੰਦੇ।
ਦੇਖੋ, Congress ਦਾ ਮੇਰਾ ਖਿਆਲ ਇਹ ਹੈ ਵੀ ਜਿੱਥੇ ਤੱਕ ਤਾਂ ਉਹਨਾਂ ਦਾ ਆਰਗੇਨਾਈਜੇਸ਼ਨ ਲਈ ਤਾਂ ਢਾਂਚਾ ਹਿੱਲਿਆ ਹੋਇਆ ਹੈ, ਪਰ ਜਿਹੜੇ ਆਹ ਡਿਸੀਜਨ ਹਾਈ ਕਮਾਂਡ ਉਹਨਾਂ ਦੀ ਲੈ ਰਹੀ ਨਾ ਵੀ ਕੈਂਡੀਡੇਟ ਕਿੱਥੋਂ ਕਿਹੜਾ ਖੜਾ ਕਰਨਾ ਹੈ, ਉਹ ਫਾਈਟਿੰਗ ਮੋਡ 'ਚ ਨੇ। ਮਤਲਬ ਅੱਜ ਦੀ ਡੇਟ ਦੇ ਵਿੱਚ ਵੀ Congress Punjab ਦੇ ਵਿੱਚ ਜਿਸ ਤਰ੍ਹਾਂ ਮਤਲਬ ਉਹਨੇ ਧਰਮਵੀਰ ਗਾਂਧੀ ਨੂੰ ਲਿਆਂਦਾ, ਹੋਰ ਕਰਿਆ, ਅੱਜ ਦੀ ਡੇਟ ਦੇ ਵਿੱਚ ਵੀ ਉਹ ਅਜੇ ਅੱਪਰ ਐਜ ਉਹਨਾਂ ਦਾ ਹੈਗਾ।
ਬਿਲਕੁਲ, ਦੇਖੋ ਲੱਗਦਾ ਹੀ ਹੋਊਗਾ ਡਾਕਟਰ ਸਾਹਿਬ, ਜੇਕਰ ਗਾਂਧੀ ਸਾਹਿਬ ਨੂੰ ਪਟਿਆਲੇ ਤੋਂ ਅੱਜ ਲੜਾਉਣ ਜਾ ਰਹੀ ਹੈ ਪਾਰਟੀ, ਤਾਂ ਪਾਰਟੀ ਨੇ ਸਰਵੇ ਕਰਾਏ ਹੋਣੇ।
ਹੂੰ
ਪਾਰਟੀ ਨੂੰ ਦੇਖੋ ਇਸ ਗੱਲ ਦਾ ਹੀ ਪਾਰਟੀ ਨੂੰ ਪਤਾ ਹੁੰਦਾ ਕਿ ਸਾਡੇ ਇਸ ਫੈਸਲੇ ਦਾ ਵਿਰੋਧ ਹੋ ਰਿਹਾ ਥੱਲੇ ਲੈਵਲ ਤੋਂ, ਸਾਡੇ ਆਪਣੇ ਸਾਬਕਾ ਐਮ ਐਲ ਏ ਵਿਰੋਧ ਕਰ ਰਹੇ ਨੇ, ਪਰ ਇਸ ਵਿਰੋਧ ਦੇ ਬਾਵਜੂਦ ਜੇਕਰ ਉਹਨੂੰ ਲੱਗਦਾ ਕਿ ਡਾਕਟਰ ਗਾਂਧੀ ਟੱਕਰ ਦੇ ਸਕਦੇ ਨੇ, ਤਾਂ ਯਾਨੀ ਕਿ ਉਹ ਸਰਵੇ ਉਹਨਾਂ ਦੇ ਸਟਰੋਂਗ ਨੇ, ਇਹ ਤਾਂ ਕੋਈ ਦੋ ਰਾਵਾਂ ਨਹੀਂ ਹੈ।
ਹੂੰ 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 ਉਹ ਵੀ ਜਿਵੇਂ ਮਨੀ ਮਨੀਸ਼ ਤਿਵਾੜੀ ਦਾ ਵੀ ਹੋਇਆ, ਬਾਂਸਲ ਤੇ ਮਨੀਸ਼ ਤਿਵਾੜੀ ਦਾ।
ਹਾਂ
ਔਰ ਦੂਜੀ ਚੀਜ਼ ਪਤਾ ਕੀ ਹੈ ਭੰਗੂ ਸਾਹਿਬ, ਇਹ ਜਿੰਨਾ ਮਰਜ਼ੀ ਕਰੀ ਜਾਣ ਇਹ ਆਪਣੇ ਜਿਹੜੇ ਲੋਕਲ ਲੀਡਰ ਨੇ, ਉਹਨਾਂ ਦਾ ਚਲੋ ਇੱਛਾਵਾਂ ਵੀ ਹੁੰਦੀਆਂ ਨੇ। ਖਹਿਰਾ ਸਾਹਿਬ ਦੇ ਖਿਲਾਫ ਗੋਲਡੀ ਨੇ ਵੀ ਕਿਹਾ, ਮੁੜ ਕੇ ਠੀਕ ਹੋ ਗਿਆ। ਉਹ ਰੰਜਿਸ਼ਾਂ ਹੁੰਦੀਆਂ ਨੇ ਕਈ ਵਾਰੀ, ਕਿਉਂਕਿ ਇੱਛਾਵਾਂ ਹੁੰਦੀਆਂ ਨੇ, ਪੂਰੀਆਂ ਨਹੀਂ ਹੁੰਦੀਆਂ ਤਾਂ ਗੁੱਸਾ ਵੀ ਆਉਂਦਾ।
ਜੀ
ਪਰ ਮੈਨੂੰ ਇੱਕ ਗੱਲ ਲੱਗ ਰਹੀ ਹੈ ਇਹਦੇ ਵਿੱਚ ਕਿ ਇਹ ਬਹੁਤ ਜ਼ਿਆਦਾ ਡੈਮੇਜ ਨਹੀਂ ਕਰ ਸਕਣਗੇ, ਕਿਉਂਕਿ ਅੱਜ ਕੱਲ੍ਹ ਵੋਟਾਂ ਦਾ ਪਤਾ ਲੱਗ ਜਾਂਦਾ। ਪਿਛਲੇ ਸਮੇਂ 'ਚ ਤਾਂ ਹੁੰਦਾ ਸੀ ਪਤਾ ਨਹੀਂ ਕੌਣ ਕਿੱਧਰ ਵੋਟਾਂ ਪਵਾ ਗਿਆ, ਹੁਣ ਤਾਂ ਮਤਲਬ ਵਾਰਡ ਵਾਈਜ਼, ਮਤਲਬ ਪਿੰਡ ਦੇ, ਮਤਲਬ ਮੁਹੱਲੇ ਵਾਈਜ਼, ਮਤਲਬ ਤੁਸੀਂ ਲਿਸਟਾਂ ਚੱਕ ਕੇ ਤੇ ਦੱਸ ਸਕਦੇ ਹੋ ਕਿੱਥੋਂ ਕਿੰਨੀ ਵੋਟ, ਕਿਸ ਤਰ੍ਹਾਂ ਪਰਸੈਂਟੇਜ ਕਿਹਦੀ ਗਈ ਹੈ। ਸੋ ਜੇ ਪਾਰਟੀ ਦੇ ਬੰਦੇ ਕਰਨਗੇ ਤਾਂ ਅੱਗੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੂਗੀ।
ਬਿਲਕੁਲ
ਮਤਲਬ ਹੁਣ ਹੁਣ ਇਹ ਗੁੰਜਾਇਸ਼ ਬਹੁਤ ਘੱਟ ਗਈ ਹੈ ਉਸ ਤਰੀਕੇ ਦੇ ਨਾਲ ਕਿ ਪਾਰਟੀ ਦੇ ਵਿੱਚ ਰਹਿੰਦੇ ਹੋਏ ਕੋਈ ਬੰਦਾ ਜ਼ਿਆਦਾ ਡੈਮੇਜ ਕਰ ਸਕੇ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਦੇਖੋ ਆਪਣੇ ਆਪ ਦੇ ਵਿੱਚ ਬੜੀ ਦਿਲਚਸਪ ਫਾਈਟ ਬਣਨ ਨੂੰ ਜਾ ਰਹੀ ਹੈ ਕਿ ਜਿਹੜੀਆਂ ਲੱਗਦੀਆਂ ਸੀ ਪਹਿਲਾਂ ਗੱਲਾਂ ਵੀ ਇਦਾਂ ਹੋਊਗਾ, ਉਹ ਹੋਊਗਾ, ਦਿਨੋਂ ਦਿਨ ਚੌਵੀ ਘੰਟੇ 'ਚ ਹੀ ਬੜੀ ਚੇਂਜ ਆ ਜਾਂਦੀ ਹੈ।
ਹੂੰ ਜੀ ਬਿਲਕੁਲ ਜੀ। ਸੋ ਡਾਕਟਰ ਸਾਹਿਬ, ਮੁਕਾਬਲਾ ਤਾਂ ਦਿਲਚਸਪ ਰਹਿਣ ਵਾਲਾ, ਖਾਸ ਕਰਕੇ ਦੇਖੋ ਕਿ Modi ਸਾਹਿਬ ਨੇ ਇੰਟਰਵਿਊ ਦੇ ਦਿੱਤੀ, ਇੰਟਰਵਿਊ ਅਕਸ਼ੇ ਕੁਮਾਰ ਦੀ ਅੰਬਾਂ ਵਾਲੀ ਇੰਟਰਵਿਊ ਤੋਂ ਬਾਅਦ ਹੁਣ ਪਹਿਲੀ ਉਹਨਾਂ ਦੀ ਇੰਟਰਵਿਊ ਆਈ ਹੈ ਇਸ ਟਰਮ ਦੇ ਵਿੱਚ।
ਹੂੰ
ਤੇ ਬਾਕੀ Punjab ਦਾ ਮੁਕਾਬਲਾ ਸੱਚਮੁੱਚ ਦਿਲਚਸਪ ਹੈ। ਉੱਪਰ BJP ਵੀ ਡਰੀ ਹੋਈ ਹੈ।
ਹਾਂ
ਸਾਊਥ ਦੇ ਵਿੱਚ ਇੱਕ ਵੱਡੇ ਤਾਮਜਾਮ ਦੇ ਨਾਲ BJP ਅੱਗੇ ਵਧ ਰਹੀ ਹੈ ਕਿ ਇੱਕ ਸੌ ਤੀਹ ਸੀਟਾਂ ਨੇ ਸਾਊਥ ਦੀਆਂ, ਪਹਿਲਾਂ ਆਪਣੇ ਕੋਲ ਉਨੱਤੀ ਨੇ, ਇਹ ਕਿਸੇ ਤਰੀਕੇ ਦੇ ਨਾਲ ਅੱਸੀ ਪਲੱਸ ਕੀਤੀਆਂ ਜਾਣ ਸੀਟਾਂ ਜੇ ਆਪਾਂ ਸਰਕਾਰ ਦੇ ਵਿੱਚ ਆਉਣਾ ਚਾਹੁੰਦੇ ਹਾਂ। ਹਿੰਦੀ ਬੈਲਟ ਦੇ ਵਿੱਚ ਤੁਸੀਂ ਵੀ ਜ਼ਿਕਰ ਕੀਤਾ ਕਿ ਬੜਾ ਕੁਛ ਇੱਦਾਂ ਦਾ ਵਾਪਰ ਰਿਹਾ ਜੋ ਮੀਡੀਆ ਅੱਗੇ ਲੈ ਕੇ ਹੁਣ ਤੱਕ ਨਹੀਂ ਆਇਆ ਹੈਗਾ।
ਹੂੰ ਹੂੰ ਹੂੰ
ਸੋ ਡਾਕਟਰ ਸਾਹਿਬ, ਦੇਖਣ ਵਾਲਾ ਹੋਊਗਾ ਕਿ ਹਾਲਾਤ ਬਣਨਗੇ ਕੀ, ਕਿਸ ਪਾਸੇ ਵੱਲ ਸਮਾਂ ਕਰਵਟ ਲਊਗਾ। ਪਰ ਹੋ ਹੁਣ ਵੀ ਸਕਦਾ ਕਿ ਜਿਹੜੇ ਰਿਜ਼ਲਟ ਨੇ ਉਹ ਰਿਜ਼ਲਟ ਜੇਕਰ ਗਰਾਊਂਡ ਲੈਵਲ ਦੀ ਆਪਾਂ ਰਿਐਲਿਟੀ ਦੇਖੀਏ ਕਿ ਇੱਦਾਂ ਦੇ ਹੋ ਸਕਦੇ ਨੇ ਕਿ ਲੋਕਾਂ ਦੀ ਉਮੀਦਾਂ ਤੋਂ ਉਲਟ ਹੋਣਾ, ਲੋਕਾਂ ਨੇ ਸੋਚਿਆ ਕੁਛ ਹੋਰ ਹੋਊਗਾ, ਬਣ ਹੋ ਕੁਛ ਹੋਰ ਜਾਊਗਾ। ਇੱਦਾਂ ਹੋ ਸਕਦਾ Punjab ਦੇ ਵਿੱਚ ਵੀ ਤੇ ਦੇਸ਼ ਲੈਵਲ ਦੇ ਉੱਪਰ ਵੀ। ਬਾਕੀ ਜੋ ਵੀ ਡਾਕਟਰ ਸਾਹਿਬ ਗੱਲਬਾਤ ਹੋਊਗੀ।
ਐਕਚੁਅਲੀ ਮਸ਼ੀਨਾਂ ਦਾ, ਭੰਗੂ ਸਾਹਿਬ, ਮਸ਼ੀਨਾਂ ਦਾ ਜਿਹੜਾ ਅੱਜ ਸੁਪਰੀਮ ਕੋਰਟ 'ਚ ਵੀ ਮਸਲਾ ਉੱਠਿਆ ਹੈ, ਜੇ ਮਸ਼ੀਨਾਂ ਦੀ ਦੁਰਵਰਤੋਂ ਨਾ ਹੋਵੇ ਨਾ ਤਾਂ ਮੈਂ ਤੁਹਾਨੂੰ ਦੱਸਦਾ ਵੀ ਗਰਾਊਂਡ ਲੈਵਲ ਤੇ ਐਂਟੀ ਇਨਕੰਬੈਂਸੀ ਲਹਿਰ ਖੜੀ ਹੋ ਰਹੀ ਹੈ।
ਜੀ ਜੀ।
ਔਰ ਜਿਹੜੀ ਜਿੱਥੇ ਵੀ Punjab 'ਚ ਵੀ ਤੇ ਸੈਂਟਰ 'ਚ ਵੀ, ਉਹ ਨੁਕਸਾਨ ਕਰੂਗੀ। ਜਿਹੜੀਆਂ ਸੱਤਾਧਾਰੀ ਪਾਰਟੀਆਂ ਨੇ ਉਹਨਾਂ ਦੇ ਉਲਟਣ ਦੀ ਸੰਭਾਵਨਾ ਵਧੂਗੀ।
ਹੂੰ, ਬਿਲਕੁਲ ਬਿਲਕੁਲ ਜੀ।
ਬਾਕੀ ਦੇਖੋ, Election Election ਹੀ ਹੁੰਦੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.
ਜੀ, thank you doctor Sahib.